Gurbani ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ Sikh ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੇ ਕੋਸ਼ਿਸ਼ ਹੁੰਦੀ ਹੈ ਕਿ Gurbani ਦੇ ਆਸ਼ੇ ਮੁਤਾਬਿਕ ਅਸੀਂ ਆਪਣਾ ਜੀਵਨ ਬਤੀਤ ਕਰੀਏ, ਆਪਣੇ ਆਪ ਨੂੰ ਗੁਣਾਂ ਦਾ ਧਾਰਨੀ ਬਣਾਈਏ Gurbani ਅਨੁਸਾਰ, ਤੇ ਉਹਦੇ ਨਾਲ ਅਸੀਂ ਇੱਕ ਸੋਹਣਾ ਸਮਾਜ ਸਿਰਜਣ ਦੀ ਕੋਸ਼ਿਸ਼ ਕਰੀਏ। ਇਹੀ ਪੱਖ ਸਾਨੂੰ Gurbani ਤੋਂ ਹਰ ਵੇਲੇ ਦੇਖਣ ਨੂੰ ਮਿਲਦਾ। ਮਾਨਵਤਾ ਲਈ, ਹਰ ਇੱਕ ਪਾਸੇ ਲਈ ਅਸੀਂ ਇੱਕ ਬੜੀ ਵਧੀਆ ਸਮਾਜ ਸਿਰਜ ਸਕਦੇ ਹਾਂ। ਇਹਦੇ ਵਿੱਚ ਮੇਰਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿਛਲੇ ਹਫਤੇ ਟੌਪਿਕ ਸ਼ੁਰੂ ਕੀਤਾ ਮਾਫੀ ਦਾ, ਉਸੇ ਨੂੰ ਹੀ ਅਸੀਂ ਕੰਟੀਨਿਊ ਕਰਨਾ।
ਜੀ। ਹੂੰ
ਉਹਦੇ ਵਿੱਚ ਅਸੀਂ ਜਿਉਂ-ਜਿਉਂ ਧਾਰਮਿਕ ਪੱਖ ਵੱਲ ਜਾਂਦਿਆਂ ਹੋਇਆਂ ਕਈ ਸਵਾਲ ਸਾਡੇ ਕੋਲ ਬੜੇ ਹੋਰ ਵੀ ਹੈਗੇ ਆ ਜਿਹੜੇ ਦਰਸ਼ਕਾਂ ਨੇ ਵੀ ਪੁੱਛੇ ਜਾਂ ਹੋਰ ਵੀ ਅਸੀਂ ਕੀਤੇ। ਪਹਿਲੀ ਗੱਲ ਤਾਂ ਕੀ ਮਾਫੀ ਦਾ ਅਰਥ ਗਲਤੀ ਕਰਨੇ ਵਾਲ ਗਲਤੀ ਕਰਨ ਵਾਲੇ ਨਾਲ ਮੁੜ ਤੋਂ ਸੰਬੰਧ ਜੋੜਨਾ ਹੈ, ਤੇ ਕੀ ਉਹਦਾ ਸੰਬੰਧ ਦਾ ਲੈਵਲ ਉਹੀ ਬਣ ਜਾਂਦਾ ਮਾਫ ਕਰਨ ਤੋਂ ਬਾਅਦ ਕਿ ਨਹੀਂ?
ਹਾਂ ਜੀ, ਦੇਖੋ, ਜਦੋਂ ਅਸੀਂ ਪਿਛਲੇ ਐਪੀਸੋਡ ਵਿੱਚ ਗੱਲ ਕੀਤੀ ਸੀਗੀ ਮੁਆਫੀ ਦੀ, ਤਾਂ ਇਹਦੇ 'ਚ ਜ਼ਰੂਰੀ ਨਹੀਂ ਕਿ ਅਸੀਂ ਉਹਦੇ ਸੰਬੰਧ ਕਾਇਮ ਕਰਨੇ ਆ, ਉਹ ਤੇ ਅਗਲੀ ਗੱਲ ਆ।
ਹਾਂਜੀ,
ਪਹਿਲੀ ਗੱਲ ਆ, ਮੁਆਫੀ ਦਾ ਜਿਹੜਾ ਲਾਭ ਆ ਉਹ ਤੁਹਾਨੂੰ ਆਪਣੇ ਆਪ ਨੂੰ ਆ, ਤੁਸੀਂ ਇੰਝ ਆਖੀਏ ਕਿ ਆਪਣੇ ਆਪ ਨੂੰ ਮੁਆਫ ਕਰਨਾ ਹੁੰਦਾ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਮੁਆਫ ਨਹੀਂ ਕਰਦੇ, ਸਾਡੇ ਅੰਦਰ ਬਦਲੇ ਦੀ ਭਾਵਨਾ ਹੁੰਦੀ ਆ, ਗੁੱਸਾ ਹੁੰਦਾ, ਅਸੀਂ ਉਹਨੂੰ ਕਿਸੇ ਤਰ੍ਹਾਂ ਨਾਲ ਜਿਹੜਾ ਗਲਤੀ ਕਰਨ ਵਾਲਾ, ਵਧੀਕੀ ਕਰਨ ਵਾਲਾ, ਸਾਨੂੰ ਚੋਟ ਪਹੁੰਚਾਉਣ ਵਾਲਾ, ਉਹਨੂੰ ਨੁਕਸਾਨ ਪਹੁੰਚਾਉਣ ਦੀ ਵਿਉਂਤ ਬਣਾਉਂਦੇ ਰਹਿੰਦੇ ਹਾਂ। ਉਹ ਤੇ ਜਦੋਂ ਨੁਕਸਾਨ ਪਹੁੰਚਾਵਾਂਗੇ ਉਹਨੂੰ ਉਦੋਂ ਪਤਾ ਚੱਲੂਗਾ, ਪਰ ਉਸ ਤੋਂ ਪਹਿਲਾਂ ਅਸੀਂ ਆਪਣੇ ਆਪ ਨੂੰ ਜਿਹੜਾ ਉਹ ਕਸ਼ਟ ਵਿੱਚ ਪਾਈ ਰੱਖਦੇ ਹਾਂ, ਨਰਕ ਭੋਗਦੇ ਹਾਂ।
ਠੀਕ,
ਅਸੀਂ ਕਹਿ ਸਕਦੇ ਹਾਂ ਕਿ ਅਸੀਂ ਉਸ ਗੁਨਾਹ ਦੀ ਸਜ਼ਾ ਆਪਣੇ ਆਪ ਨੂੰ ਦੇ ਰਹੇ ਨੇ ਦੇ ਰਹੇ ਹੁੰਦੇ ਹਾਂ ਜਿਹੜਾ ਕਿ ਗੁਨਾਹ ਅਸੀਂ ਕੀਤਾ ਨਹੀਂ ਹੁੰਦਾ, ਉਹ ਦੂਜੇ ਨੇ ਕੀਤਾ, ਪਰ ਉਹਦੀ ਸਜ਼ਾ ਜਿਹੜੀ ਆ ਉਹ ਅਸੀਂ ਖੁਦ ਭੋਗ ਰਹੇ ਹੁੰਦੇ ਹਾਂ
ਕੀਤਾ ਵੀ ਨਹੀਂ। ਠੀਕ ਹੈ, ਉਹ ਕਿਉਂਕਿ ਅਸੀਂ ਉਹ ਦਰਦ ਨੂੰ ਮਹਿਸੂਸ ਕਰ ਰਹੇ ਹਾਂ।
ਜੀ। ਤੇ ਇਸ ਲਈ ਜਿਹੜਾ ਜਦੋਂ ਖਿਮਾ ਕਰਦੇ ਹਾਂ ਤਾਂ ਅਸੀਂ ਜਿਹੜਾ ਉਹ ਸਾਡੇ ਅੰਦਰ ਜਿਹੜੀ ਉਹ ਭਾਵਨਾ ਜਿਹੜੀ ਆ ਬਦਲੇਖੋਰੀ ਦੀ, ਬਦਲਾ ਲੈਣ ਦੀ, ਉਹਨੂੰ ਨੁਕਸਾਨ ਪਹੁੰਚਾਉਣ ਦੀ, ਅਸੀਂ ਉਹਦੇ ਤੋਂ ਆਪਣੇ ਆਪ ਨੂੰ ਉੱਪਰ ਉਠਾਉਂਦੇ ਹਾਂ।
ਠੀਕ ਹੈ,
ਇਹਦਾ ਭਾਵ ਨਹੀਂ ਕਿ ਅਸੀਂ ਜਿਹੜਾ ਕੋਈ ਗਲਤ ਹੋਇਆ ਅਸੀਂ ਉਸ ਗਲਤ ਨੂੰ ਠੀਕ ਨਹੀਂ ਠਹਿਰਾਉਂਦੇ, ਉਹਨੂੰ ਜਾਇਜ਼ ਠਹਿਰਾਉਣ ਦਾ ਅਸੀਂ ਕੋਈ ਸਰਟੀਫਿਕੇਟ ਨਹੀਂ ਜਾਰੀ ਕਰ ਦਿੰਦੇ।
ਦੂਜੀ ਗੱਲ ਇਹ ਆ ਕਿ ਫਿਰ ਇਹ ਨਿਰਭਰ ਕਰਦਾ ਕਿ ਗਲਤੀ ਕਿਹੋ ਜਿਹੀ ਆ ਤੇ ਗਲਤੀ ਕਰਨ ਵਾਲਾ ਕੌਣ ਆ, ਕੀ ਉਹ ਇਹਦਾ ਪਾਤਰ ਹੈ ਵੀ ਆ ਜਾਂ ਨਹੀਂ।
ਠੀਕ ਹੈ।
ਕਈ ਵਾਰ ਐਸੀ ਸਿਚੁਏਸ਼ਨ ਹੁੰਦੀ ਆ ਕਿ ਉਹਨੂੰ ਪਹਿਲੀ ਵਾਰ ਮੁਆਫ ਨਹੀਂ ਕੀਤਾ ਜਾ ਸਕਦਾ ਹੁੰਦਾ, ਕਿਉਂਕਿ ਮੁਆਫ ਕਰਨ ਦੀ ਸੂਰਤ ਵਿੱਚ ਉਹ ਹੁੰਦਾ ਵੀ ਨਹੀਂ।
ਠੀਕ ਹੈ।
ਜਿਹੜਾ ਇਨਸਾਨ ਮੰਨ ਲਓ ਜਿਹੜਾ ਕੋਈ ਜਾਨਵਰ ਆ, ਪਾਗਲ ਕੁੱਤਾ, ਉਹਦੇ ਉੱਤੇ ਉਹਦੀ ਜਿਹੜੀ ਵਧੀਕੀ ਆ ਉਹਨੂੰ ਮੁਆਫ ਕਰਨਾ, ਖਿਮਾ ਕਰਨਾ ਜਿਹੜਾ ਉਹ ਖਿਮਾ ਕਰਨਾ ਨਹੀਂ ਆਖਿਆ ਜਾਊਗਾ, ਕਿਉਂਕਿ ਉਹਨੂੰ ਸਮਝ ਹੀ ਨਹੀਂ, ਸੋ ਆਪਣੇ ਹੋਸ਼ ਹੋਸ਼ ਗਵਾ ਬੈਠਾ ਹੋਇਆ।
ਪਤਾ ਹੀ ਨਹੀਂ। ਹਾਂਜੀ, ਪਤਾ ਹੀ ਨਹੀਂ।
ਤੋ ਇਸੇ ਤਰ੍ਹਾਂ ਜਿਹੜੇ ਇਨਸਾਨ ਜਦੋਂ ਐਸੇ ਪੱਧਰ ਤੇ ਆ ਜਾਣ ਤਾਂ ਅਸੀਂ ਉਹਨਾਂ ਨੂੰ ਉਸ ਲਈ ਮੁਆਫ ਕਰਨ ਦਾ ਕੋਈ ਅਰਥ ਨਹੀਂ।
ਹੂੰ।
ਇਸ ਲਈ ਇਹ ਵੀ ਸਾਡੇ ਦਰਸ਼ਕ ਜਿਹੜੇ ਆਏ ਪਹਿਲੂ ਵੀ ਜਿਹੜਾ ਉਹ ਧਿਆਨ ਵੀ ਰੱਖਣ ਕਿ ਜਦੋਂ ਅਸੀਂ ਮੁਆਫੀ ਦੀ ਗੱਲ ਕਰਦੇ ਹਾਂ ਤਾਂ ਇਹ ਪਾਤਰਤਾ ਅਤੇ ਗਲਤੀ ਕਿਹੋ ਜਿਹੀ ਆ, ਉਹਦਾ ਕਿਹੋ ਜਿਹਾ ਅਸਰ ਪਊਗਾ ਮੇਰੇ ਉੱਤੇ ਨਹੀਂ ਬਲਕਿ ਦੂਜਿਆਂ ਤੇ ਵੀ ਕਿਹੋ ਜਿਹਾ ਪਊਗਾ, ਇਹਨਾਂ ਨੂੰ ਵੀ ਧਿਆਨ ਵੀ ਰੱਖਣ ਦੀ ਲੋੜ ਆ।
ਠੀਕ।
ਤੋ ਜਿਹੜੀ ਆ ਐਸੀਆਂ ਵਧੀਕੀਆਂ ਨੇ ਕਿ ਮੇਰੇ ਨਾਲ ਸੰਬੰਧਿਤ ਆ, ਜੇ ਤੁਸੀਂ ਮੰਨ ਲਓ ਤੁਸੀਂ ਮੈਨੂੰ ਕੁਝ ਅਪਸ਼ਬਦ ਬੋਲ ਦਿੱਤੇ ਆ, ਉਹ ਮੇਰੇ ਨਾਲ ਸੰਬੰਧਿਤ ਆ, ਹੁਣ ਉਹ ਮੈਂ ਨਿਰਣਾ ਕਰਾਂ, ਮੇਰੀ ਚੋਣ ਆ, ਉਹ ਜ਼ਰੂਰੀ ਨਹੀਂ ਕਿ ਜਿਹੜੇ ਆ ਤੁਹਾਡਾ ਸੰਬੰਧ ਬਣ ਵੀ ਸਕਦੇ ਨਹੀਂ ਬਣ ਸਕਦੇ, ਪਰ ਮੈਂ ਆਪਣੇ ਮਨੋਂ ਤੇ ਉਹ Guru ਸਾਹਿਬ ਦਾ ਇੱਕ ਪਾਵਨ ਫਰਮਾਨ ਆ ਜਿਹਦੇ ਚ ਰੱਬ ਨਾਲ ਜੁੜੇ ਹੋਏ ਵਿਅਕਤੀ ਦੇ ਉਹ ਤਿੰਨ ਲੱਛਣ ਦੱਸਦੇ ਆ ਕਿ ਜਿਹੜੇ ਵੀ ਇਨਸਾਨ ਸਹੀ ਅਰਥਾਂ ਵਿੱਚ ਰੱਬ ਨਾਲ ਜੁੜੇ ਹੋਏ ਆ ਉਹਨਾਂ ਦੇ ਆਹ ਤਿੰਨ ਗੁਣ ਆ। ਉਹਨਾਂ ਵਿੱਚੋਂ ਇੱਕ ਲੱਛਣ ਇਹ ਆ ਕਿ ਉਹ ਸਾਰਿਆਂ ਨੂੰ ਆਪਣੇ ਮਿੱਤਰ ਸਮਝਦਾ। Guru ਸਾਹਿਬ ਆਪਣੇ ਉੱਤੇ ਗੱਲ ਢੁਕਾ ਕੇ ਦੱਸਦੇ ਆ ਸਾਨੂੰ ਕਿ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ।
ਹਾਂ, ਠੀਕ ਹੈ।
ਹੁਣ ਜੇਕਰ ਹੋ ਸਕਦਾ ਕਿਸੇ ਨੇ ਪੁੱਛਿਆ ਵੀ ਹੋਵੇ, ਪਰ ਜੇਕਰ ਅਸੀਂ ਜਾਣਨਾ ਚਾਹੀਏ ਕਿ Guru ਸਾਹਿਬ ਜਿਨ੍ਹਾਂ ਨੇ ਤੱਤੀਆਂ ਤਵੀਆਂ ਤੇ ਬਿਠਾਇਆ, ਉਹਨਾਂ ਦੇ ਰਸਤੇ ਵਿੱਚ ਕਈ ਤਰ੍ਹਾਂ ਦੀਆਂ ਰੁਕਾਵਟਾਂ ਖੜੀਆਂ ਕੀਤੀਆਂ, ਉਹ ਸੱਜਣ ਤੇ ਨਹੀਂ ਆਖੇ ਜਾ ਸਕਦੇ। ਤੇ ਜਿਹੜੇ ਬਾਕੀ ਜਿਹੜੇ ਆ ਜਿਨ੍ਹਾਂ ਨੇ Guru ਸਾਹਿਬਾਨ ਦੇ ਰਸਤੇ ਵਿੱਚ ਕਈ ਤਰ੍ਹਾਂ ਦੇ ਰੋੜੇ ਅਟਕਾਏ, ਜੇ Guru ਸਾਹਿਬ ਨੂੰ ਸ਼ਹੀਦ ਕੀਤਾ ਤਾਂ ਉਹ ਸੱਜਣ ਤਾਂ ਨਹੀਂ। ਪਰ ਜੇਕਰ ਮਹਾਰਾਜ ਨੂੰ ਪੁੱਛੀਏ ਕਿ ਮਹਾਰਾਜ ਵੀ ਸੱਜਣ ਕਿਵੇਂ ਹੋਏ, ਪਰ ਮਹਾਰਾਜ ਦਾ ਉੱਤਰ ਇਹੀ ਹੋਊਗਾ, ਬਾਣੀ ਜੋ ਸਾਨੂੰ ਮਿਲਦਾ, ਕਿ ਇਹ ਦੂਜਿਆਂ ਦੀ ਸਮੱਸਿਆ, ਮੇਰੇ ਮਨ ਵਿੱਚ ਉਹਨਾਂ ਪ੍ਰਤੀ ਸ਼ਤਰੁਤਾ ਵਾਲਾ, ਵੈਰ ਭਾਵਨਾ ਵਾਲਾ ਕੋਈ ਭਾਵ ਨਹੀਂ, ਮੈਂ ਉਹਨਾਂ ਨੂੰ ਆਪਣਾ ਦੁਸ਼ਮਣ ਨਹੀਂ ਸਮਝਦਾ। ਉਹਨਾਂ ਦੀ ਧਿਆਨ ਰਹੇ ਕਿ ਉਹਨਾਂ ਦਾ ਜੋ ਉਠਾਇਆ ਗਲਤ ਕਦਮ ਆ ਉਹਨੂੰ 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 ਸਲਾਹ ਰਹੇ, ਬਲਕਿ ਉਹ ਜਿਸ ਬੇਹੋਸ਼ੀ ਵਿੱਚ, ਅਗਿਆਨਤਾ ਵਿੱਚ, ਬੇਸਮਝੀ ਵਿੱਚ, ਮੂੜਤਾ ਵਿੱਚ ਕਦਮ ਪੁੱਟ ਰਹੇ ਆ, Guru ਸਾਹਿਬ ਉਸ ਨੂੰ ਧਿਆਨ ਵੀ ਰੱਖਦੇ ਹੋਏ ਆਖਦੇ ਆ ਕਿ ਮੈਂ ਉਹਨਾਂ ਨੂੰ ਆਪਣਾ ਦੁਸ਼ਮਣ ਨਹੀਂ ਸਮਝਦਾ, ਉਹ ਮੈਨੂੰ ਸਮਝਦੇ ਆ, ਇਹ ਉਹਨਾਂ ਦੀ ਸਮੱਸਿਆ, ਉਹਨਾਂ ਤੇ ਨਿਰਭਰ ਕਰਦਾ, ਪਰ ਮੇਰੇ ਮਨ ਵਿੱਚ ਉਹਨਾਂ ਪ੍ਰਤੀ ਕੋਈ ਦੁਸ਼ਮਣੀ ਨਹੀਂ।
ਇਹ ਉਹਨਾਂ ਦੀ ਠੀਕ ਹੈ।
ਇਸ ਲਈ Gurbani ਵਿੱਚ ਜਦੋਂ ਮਨ ਦੀ ਟਿਕਾਊ ਦੀ ਗੱਲ ਕੀਤੀ ਆ ਤਾਂ Guru ਸਾਹਿਬ ਨੇ ਬੜਾ ਸਪਸ਼ਟ ਜਿਹੜਾ ਉਹ ਨਿਰਣਾਇਕ ਫੈਸਲਾ ਦਿੱਤਾ ਆ ਕਿ ਜਿੰਨਾ ਚਿਰ ਇਹ ਮਨੁੱਖ ਕਿਸੇ ਨੂੰ ਆਪਣਾ ਦੁਸ਼ਮਣ ਸਮਝਦਾ, ਕਿਸੇ ਨੂੰ ਮਿੱਤਰ ਸਮਝਦਾ, ਓਨਾ ਚਿਰ ਇਹਦਾ ਮਨ ਟਿਕ ਹੀ ਨਹੀਂ ਸਕਦਾ।
ਭਾਵੇਂ ਕਿਹਦੇ ਵੀ ਕਿੰਨੇ ਵੀ ਸਾਧਨ ਅਪਣਾ ਲਵੇ, ਮਾਲਾ ਕੇ ਵੱਖੋ ਵਿਸ਼ੇਸ਼ ਮੰਤਰ ਜਪ ਲਵੇ, ਜਬ ਧਾਰਾ ਕੋ ਵੈਰੀ ਮੀਤ ਤਬ ਲਗ ਨਿਹਚਲ ਨਾਹੀ ਚੀਤ। ਤੋ ਇਹਦਾ ਜਿਹੜਾ ਲਾਭ ਜਿਹੜਾ ਉਹ ਸਭ ਤੋਂ ਵੱਡਾ ਤਾਂ ਸਾਨੂੰ ਮਿਲਣਾ ਸੀਗਾ। ਜਦੋਂ ਕਿਸੇ ਦੂਸਰੇ ਨੂੰ ਮੁਆਫ ਕਰਦਾ ਤਾਂ ਅਸੀਂ ਉਹਦਾ ਜਿਹੜਾ ਉਹਨੂੰ ਮੌਕਾ ਦੇ ਰਹੇ ਹਾਂ ਉਹਨੂੰ ਕਿ ਭਾਈ ਤੂੰ ਆਹ ਜਿਹੜੀ ਗਲਤੀ ਕੀਤੀ ਸੀ ਅਸੀਂ ਤੈਨੂੰ ਮੁਆਫ ਕਰ ਰਹੇ ਹਾਂ, ਪਰ ਇਹਦਾ ਇਹ ਭਾਵ ਨਹੀਂ ਕਿ ਤੂੰ ਉਹ ਠੀਕ ਕੀਤਾ, ਉਹਨੂੰ ਜਾਇਜ਼ ਨਹੀਂ ਠਹਿਰਾ ਰਹੇ।
ਹਾਂਜੀ।
ਪਰ ਇਸ ਤੋਂ ਇਲਾਵਾ ਅਸੀਂ ਉਹਨੂੰ ਮੌਕਾ ਦਿੰਦੇ ਹਾਂ, ਪਰ ਸੁਚੇਤ ਰਹਿੰਦੇ ਹਾਂ, ਸਾਵਧਾਨ ਰਹਿੰਦੇ ਹਾਂ ਕਿ ਤਾਂ ਕਿ ਮੁੜ ਕੇ ਉਸ ਤਰ੍ਹਾਂ ਦਾ ਉਹ ਧੋਖਾ ਸਾਡੇ ਨਾਲ ਨਾ ਕਰ ਸਕੇ, ਉਸ ਤਰ੍ਹਾਂ ਦਾ ਉਹ ਹਾਲਾਤ ਪੈਦਾ ਨਾ ਕਰ ਸਕੇ, ਪ੍ਰਸਥਿਤੀਆਂ ਨਾ ਲਿਆ ਸਕੇ ਕਿ ਫਿਰ ਦੁਬਾਰਾ ਸਾਨੂੰ ਉਹਦੇ ਤੋਂ ਇਹ ਮਾਰ ਸਹਿਣੀ ਪਵੇ।
ਇਹਦੇ ਨਾਲ ਹੀ ਜੁੜਦਾ ਇੱਕ ਸਵਾਲ ਹੈ ਕਿ ਹੋ ਸਕਦਾ ਮਾਫ ਕਰਨ ਤੋਂ ਬਾਅਦ ਉਹ ਫਿਰ ਦੁਬਾਰਾ ਗਲਤੀ ਕਰੇ।
ਜੀ ਜੀ ਹੂੰ
ਦੂਜੀ ਗੱਲ, ਅਸੀਂ ਮਾਫ ਤਾਂ ਕੀਤਾ ਕਿਸੇ ਨੂੰ ਤੇ ਕਿੰਨੀ ਦੇਰ ਬਰਦਾਸ਼ਤ ਕਰਨਾ? ਕੀ ਪਤਾ ਅੱਜ ਤੋਂ ਕੋਈ ਵਕਤ ਬਾਅਦ ਫਿਰ ਕੀ ਮਾਫੀ ਤੇ ਬਰਦਾਸ਼ਤ ਕਰਨਾ ਇੱਕ ਗੱਲ ਆਏਗੀ?
ਨਹੀਂ, ਬਰਦਾਸ਼ਤ ਤੇ ਖਿਮਾ ਕਰਨਾ ਭਾਵੇਂ ਕਈ ਵਾਰ ਇਹਨੂੰ ਇੱਕੋ ਹੀ ਸਮਝ ਲਿਆ ਜਾਂਦਾ, ਪਰ ਦੋਵੇਂ ਇੱਕ ਨਹੀਂ ਅਸਲ 'ਚ, ਇਹਨਾਂ ਸੂਖਸ਼ਮ ਅੰਤਰ ਆ।
ਹਾਂ,
ਕਿਉਂਕਿ ਬਰਦਾਸ਼ਤ ਕਰਨਾ ਜਿਹੜਾ ਉਹ ਜ਼ਰੂਰੀ ਨਹੀਂ ਕਿ ਉਹ ਜਿਹੜਾ ਵਿਅਕਤੀ ਆ ਉਹਨੂੰ ਦਿਲੋਂ ਮੁਆਫ ਕਰਦਾ ਹੋਵੇ, ਕਿਉਂਕਿ ਉਹਦੀ ਮਜਬੂਰੀ ਆ, ਲਾਚਾਰੀ ਆ, ਜਾਂ ਲਾਲਚ ਆ, ਜਾਂ ਡਰ ਆ।
ਠੀਕ ਹੈ,
ਜਿਵੇਂ ਅਸੀਂ ਬੰਦੇ ਕੋਈ ਦਾ ਕੰਮ ਕਰਦੇ ਹਾਂ ਕਿਸੇ ਥਾਂ ਤੇ ਮੰਨ ਲਓ, ਤਾਂ ਜਿਹੜਾ ਕੋਈ ਜਿਹੜਾ ਬਾਸ ਆ, ਮਾਲਕ ਆ, ਕਈ ਵਾਰ ਉਹ ਸਾਡੀ ਛੋਟੀ ਜਿਹੀ ਗਲਤੀ ਦਾ ਕਿ ਡਾਂਟਦਾ, ਗਲਤੀ ਨਹੀਂ ਵੀ ਹੁੰਦੀ ਤਾਂ ਵੀ ਆ ਕੇ ਆਪਣਾ ਰੋਹ ਝਾੜਨ ਲੱਗ ਪੈਂਦਾ। ਪਰ ਸਾਨੂੰ ਜਿਹੜਾ ਉਹ ਗੁੱਸਾ ਵੀ ਆਉਂਦਾ, ਅਸੀਂ ਉਹਨੂੰ ਮੁਆਫ ਹੀ ਨਹੀਂ ਕਰਦੇ, ਪਰ ਸਾਡੀ ਮਜਬੂਰੀ ਹੁੰਦੀ ਆ, ਅਸੀਂ ਬਰਦਾਸ਼ਤ ਕਰ ਰਹੇ ਹਾਂ।
ਬਰਦਾਸ਼ਤ ਕਰ ਰਹੇ ਹਾਂ।
ਦੁਕਾਨਦਾਰ ਜਿਹੜਾ ਕਈ ਵਾਰ ਗਾਹਕ ਜਿਹੜੇ ਆ ਉਹ ਪਰੇਸ਼ਾਨ ਕਰਦੇ ਆ, ਪਰ ਉਹ ਆਪਣੇ ਗੁੱਸੇ 'ਤੇ ਕਾਬੂ ਰੱਖਦਾ, ਉਹ ਮਿੱਠਾ ਬੜੀ ਜ਼ੁਬਾਨ ਮਿੱਠੀ ਰੱਖਦਾ। ਜਿਹੜਾ ਸਫਲ ਜਿਹੜਾ ਬਿਜ਼ਨਸਮੈਨ ਆ, ਤੋ ਕਦੇ ਵੀ ਜਿਹੜਾ ਆਪਣਾ ਆਪ ਉਹ ਗੁੱਸਾ ਜ਼ਾਹਰ ਨਹੀਂ ਹੋਣ ਦਿੰਦਾ।
ਠੀਕ ਹੈ,
ਉਹ ਅੰਦਰ ਦੇ ਮਨ 'ਚ ਕਿੰਨੀ ਵੀ ਮੈਲ ਹੋਵੇ, ਕਿੰਨੀ ਵੀ ਕੁੜੱਤਣ ਹੋਵੇ, ਉਹ ਕੁੜੱਤਣ ਨੂੰ ਜ਼ੁਬਾਨ 'ਤੇ ਨਹੀਂ ਲਿਆਉਂਦਾ। ਜੇ ਲਿਆਉਂਦਾ ਤੇ ਉਹਦੇ ਗਾਹਕ ਟੁੱਟਦੇ ਆ। ਤੋ ਇਸ ਲਈ ਜਿਹੜਾ ਬਰਦਾਸ਼ਤ ਕਰਨਾ ਉਹ ਤੇ ਲਾਚਾਰੀ ਹੋ ਸਕਦੀ ਆ, ਮਜਬੂਰੀ ਆ ਕਿ ਸਾਨੂੰ ਕੋਈ ਚਾਰਾ ਨਹੀਂ, ਪਰ ਖਿਮਾ ਵਿੱਚ ਐਸਾ ਨਹੀਂ। ਇਸ ਲਈ ਜਦੋਂ ਕੀ ਕਹਿ ਦਿੰਦੇ ਆ ਕਿ ਜਿਹੜੇ ਵੀ ਉਹ ਖਿਮਾ ਕਿਸੇ ਨੂੰ ਕੀ ਕਰੂਗਾ, ਉਹ ਸਭ ਦੀ ਉਦਾਹਰਨ ਦਿੰਦੇ ਆ ਕਿ ਜਿਹਦੇ ਅੰਦਰ ਜ਼ਹਿਰ ਵੀ ਨਹੀਂ ਗਿਆ, ਨਾ ਉਹਦੇ ਦੰਦ ਆ ਨਾ ਜ਼ਹਿਰ ਆ, ਤਾਂ ਉਹ ਜੇ ਕਿਸੇ ਨੂੰ ਮੁਆਫ ਕਰੇ ਉਹ ਕੀ ਸਰਥ ਆ। ਤੋ ਇਹ ਅਸਲ ਖਿਮਾ ਵਾਲਾ ਗੁਣ ਨਹੀਂ, ਖਿਮਾ ਤੇ ਇੱਕ ਰੱਬੀ ਗੁਣ ਆ ਇਹਦੇ ਅੰਦਰ, ਕਿਉਂਕਿ ਖਿਮਾ ਕਰਨਾ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਉਸ ਸਰਕਲ ਵਿੱਚੋਂ, ਉਸ ਘੇਰੇ ਵਿੱਚੋਂ ਬਾਹਰ ਕਰਨਾ ਜਿਹੜਾ ਸਾਨੂੰ ਪੀੜਤ ਕਰ ਰਿਹਾ, ਦੁਖੀ ਕਰ ਰਿਹਾ, ਸਾਨੂੰ ਬੇਚੈਨ ਕਰ ਰਿਹਾ, ਅਸ਼ਾਂਤ ਕਰ ਰਿਹਾ। ਔਰ ਬਰਦਾਸ਼ਤ ਕਰਨ ਵੀ ਕੀ ਹੁੰਦਾ, ਕਈ ਵਾਰ ਅਸੀਂ ਸਾਡੇ ਪ੍ਰੋਫੈਸਰ ਮਿਸ਼ਨਰੀ ਕਾਲਜ ਕੋ ਜਿਹੜਾ ਉਹ ਕਹਾਣੀ ਸੁਣਾਉਂਦੇ ਹੁੰਦੇ ਸੀਗੇ ਕਿ ਕਹਿੰਦੇ ਕਿ ਕੋਈ ਮਨ ਚੱਲਾ ਕਿਸੇ ਅਮੀਰ ਦਾ ਸ਼ਹਿਜ਼ਾਦਾ ਵਿਗੜਿਆ ਹੋਇਆ, ਉਹ ਸ਼੍ਰੀ ਆਬਾਦ ਵਿੱਚ ਤੁਰਿਆ ਜਾ ਰਿਹਾ ਸੀਗਾ ਤੇ ਉਹਨੇ ਪਿੱਛੋਂ ਜਿਹੜੀ ਉਹਦੀ ਚੁੰਡੀ ਵੱਢ ਦਿੱਤੀ।
ਤੇ ਉਹਨੇ ਦੇਖਿਆ ਉਹਨੇ ਦੇਖਿਆ ਜੇ ਮੈਂ ਉਹਨੂੰ ਕੋਈ ਕਹਿਣਾ ਤਾਂ ਮੈਨੂੰ ਉਲਟਾ ਨੁਕਸਾਨ ਉਠਾਉਣਾ ਪਊਗਾ, ਕਿਉਂਕਿ ਅਮੀਰ ਘਰ ਦਾ ਬੇਟਾ, ਮੈਂ ਕਹੂੰਗਾ ਤੇ ਮੈਨੂੰ ਹੋ ਸਕਦਾ ਮੇਰੇ ਪਰਿਵਾਰ ਨੂੰ ਵੀ ਸਹਿਣਾ ਪਵੇ, ਬਰਦਾਸ਼ਤ ਕਰਨਾ ਪਵੇ। ਪਰ ਚੁੱਪ ਕਰ ਚੁੱਪ ਹੀ ਨਹੀਂ ਕੀਤਾ। ਉਹਨੇ ਦਸ ਰੁਪਈਆ ਨੋਟ ਕੱਢਿਆ, ਉਹਦੇ ਹੱਥ ਹੀ ਫੜਾ ਦਿੱਤਾ। ਉਹ ਜਿਹੜਾ ਵਿਗੜਿਆ ਬੱਚਾ ਉਹ ਬੜਾ ਖੁਸ਼ ਹੋ ਗਿਆ। ਉਹਨੇ ਇੱਕ ਦੋ ਨੂੰ ਹੋਰ ਛੇੜ ਲਿਆ। ਉਹ ਉਹਦੀ ਜਿਹੜੀ ਆ ਉਹਨੇ ਫਿਰ ਉਹਨੂੰ ਜਦੋਂ ਛੇੜਖਾਨੀ ਕੀਤੀ ਉਹਦੇ ਨਾਲ, ਤਾਂ ਉਹਨੇ ਫਿਰ ਉਹਨੂੰ ਰੁਪਈਏ ਦਸ ਦੇ ਦੇ ਦਿੱਤੇ। ਉਹ ਉਹ ਸੋਚਿਆ ਵੀ ਇਹ ਤਾਂ ਬੜੀ ਮੌਜ ਲੱਗ ਗਈ। ਉਹਨੇ ਇੱਕ ਦਿਨ ਜਿਹੜਾ ਕੋਈ ਪਠਾਨ ਤੁਰਿਆ ਜਾਂਦਾ ਸੀ, ਉਹਦੇ ਜਾ ਕੇ ਚੁੰਡੀ ਵੱਢ ਦਿੱਤੀ। ਉਹਨੇ ਛੁਰਾ ਕੱਢਿਆ, ਉਹਦੇ ਢਿੱਡ 'ਚ ਖੋਭ ਦਿੱਤਾ। ਉਹਦਾ ਤਾਂ ਬਰਦਾਸ਼ਤ ਕਰਨਾ ਜਿਹੜਾ ਸੀਗਾ, ਉਹ ਇੱਕ ਤਰ੍ਹਾਂ ਦੀ ਉਹਨੂੰ ਸਜ਼ਾ ਦੇਣਾ ਸੀਗਾ ਕਿ ਕੋਈ ਨਹੀਂ ਬੱਚੂ, ਮੈਂ ਤਾਂ ਮਜਬੂਰ ਹਾਂ, ਮੈਂ ਤਾਂ ਗਰੀਬ ਆਦਮੀ ਹਾਂ, ਸਧਾਰਨ ਆਦਮੀ ਹਾਂ, ਜੋ ਕਿਸੇ ਵੱਡੇ ਨਾਲ ਛੇੜੇਗਾ ਤਾਂ ਤੈਨੂੰ ਮੈਂ ਚੁਕਾ ਦੂਗਾ।
ਤੈਨੂੰ ਮਦਦ ਕਰ ਦੋ, ਠੀਕ ਹੈ,
ਉਹ ਖਿਮਾ ਕਰਨਾ ਨਹੀਂ, ਬਰਦਾਸ਼ਤ ਬੰਦਾ ਆਦਮੀ ਤਾਂ ਉਹਦੇ ਮਜਬੂਰੀ 'ਚ, ਲਾਚਾਰੀ ਵਿੱਚ, ਬੇਵਸੀ ਵਿੱਚ ਕਰਦਾ, ਜਾਂ ਉਹਦੇ ਤੇ ਡਰ ਹੁੰਦਾ, ਲਾਲਚ ਹੁੰਦਾ।
ਠੀਕ, ਹੂੰ,
ਪਰ ਖਿਮਾ ਜਿਹੜਾ, ਖਿਮਾ ਦੇ ਕਿਹੜਾ ਕਿ ਤਨ ਹੁੰਦੇ ਹੋਏ ਨਿਦਾਣੇ ਵਾਲੀ ਗੱਲ ਆ, ਮਨ ਹੁੰਦੇ ਹੋਏ ਨਿਮਾਣੇ, ਜਦੋਂ Gurbani 'ਚ ਆਖਿਆ ਹੋਇਆ, ਤੇ ਉਹ ਜਿਹੜੇ ਉਹ ਸਭ ਕੁਝ ਹੁੰਦਾ ਕਰ ਸਕਦਾ, ਪਰ ਉਹ ਫਿਰ ਵੀ ਜਿਹੜਾ ਉਸ ਚੀਜ਼ ਨੂੰ ਜਿਹੜਾ ਉਹ ਛੁਟ- ਆਪਣੇ ਆਪ ਨੂੰ ਛੁਟਕਾਰਾ ਦਿਵਾਉਣ ਲਈ ਉਸ ਦੀ ਉਸ ਭੁੱਲ ਨੂੰ, ਖਿਮਾ ਨੂੰ ਨਜ਼ਰਅੰਦਾਜ਼ ਕਰਕੇ ਆਪਣੇ ਆਪ ਨੂੰ ਅੱਗੇ ਵਧਣ ਦਾ ਮੌਕਾ ਦਿੰਦਾ। ਉਹ ਜਿਹੜੀ ਬਦਲੇ ਦੀ, ਬਦਲਾਖੋਰੀ ਦੀ ਪੰਡ ਚੁੱਕੀ ਹੁੰਦੀ ਹੈ ਸਿਰ ਉੱਤੇ, ਜਿਹਦੇ ਬੋਝ ਹੇਠਾਂ ਉਹ ਦਬਦਾ ਜਾਂਦਾ, ਉਸ ਛੱਟ ਨੂੰ, ਉਸ ਬੋਝ ਨੂੰ ਉਹ ਚੁੱਕ ਕੇ ਪਰਾਂ ਮਾਰਦਾ। ਤੇ ਇਸ ਲਈ ਇਹ ਦੋਵੇਂ ਉਹ ਇੱਕ ਨਹੀਂ। ਤੇ ਜਿਹੜਾ ਦੂਜੇ ਤੁਹਾਡੇ ਨਾਲ ਜੁੜਿਆ ਸਵਾਲ ਸੀਗਾ ਕਿ ਕੀ ਰਿਸ਼ਤਾ ਮੁੜ ਕੇ ਕਾਇਮ ਕਰਨਾ, ਤਾਂ ਜ਼ਰੂਰੀ ਨਹੀਂ ਕਿ ਰਿਸ਼ਤਾ ਕਾਇਮ ਵੀ ਹੋ ਸਕਦਾ ਜਾਂ ਨਹੀਂ ਵੀ ਹੋ ਸਕਦਾ, ਪਰ ਕਿ ਮੁੱਖ ਰੂਪ ਵਿੱਚ ਤਾਂ ਸਾਡਾ ਆਪਣੇ ਲਈ ਆ ਨਾ।
ਠੀਕ ਹੈ,
ਦੂ- ਇਹ ਦੂਜਾ ਜਿਹੜਾ ਉਹਦੇ ਆਪਸ਼ਨ ਆ, ਜੇ ਹੋ ਗਿਆ ਠੀਕ ਆ, ਨਹੀਂ ਹੋਇਆ ਤੇ ਘੱਟੋ ਘੱਟ ਤੁਸੀਂ ਆਪਣੇ ਆਪ ਤੇ ਤੁਸੀਂ ਜਿਹੜਾ ਉਹ ਸ਼ਾਂਤ ਹੈਗੇ ਹੋ, ਬੇਚੈਨੀ ਤੋਂ ਰਹਿਤ ਹੋ।
ਹੂੰ ਹੂੰ,
ਜੇ ਹੋ ਗਿਆ ਠੀਕ ਆ, ਨਹੀਂ ਹੋਇਆ ਤਾਂ ਵੀ ਜਿਹੜਾ ਤੁਹਾਡੇ ਆਪਣੇ ਆਪ ਵਿੱਚ ਤੁਸੀਂ ਪ੍ਰਸੰਨ ਚਿੱਤ ਹੋ ਜੀ।
ਹਾਂਜੀ। ਹੁਣ ਇੱਕ ਕਈ ਇੱਕ ਕੁਐਸਚਨ ਹੋਰ ਹੁੰਦਾ, ਕਈ ਫੇਥਸ ਦੇ ਵਿੱਚ ਕਿਸੇ ਪਾਰਟਿਕੂਲਰ ਦਿਨ ਨੂੰ, ਹਫਤੇ ਦੇ ਕਿਸੇ ਪਾਰਟਿਕੂਲਰ ਦਿਨ ਨੂੰ ਹੀ ਮਾਫ ਕੀਤਾ ਜਾ ਸਕਦਾ।
ਹਮ।
ਕੀ ਇਹ ਇੱਕ ਕੋਈ ਕੰਡੀਸ਼ਨ ਹੈ ਕਿ ਬਈ ਕਿਸੇ ਪਾਰਟਿਕੂਲਰ ਦਿਨ ਨੂੰ ਕਿਉਂ ਚੁਣਿਆ ਜਾਂਦਾ, ਉਹ ਦਿਨ ਕਾਹਦੇ ਲਈ ਉਹ ਦਿਨ ਨੂੰ ਮਾਫ ਕੀਤਾ ਜਾਂਦਾ? ਸੋ ਇੱਕ ਤਾਂ ਅਮ, ਕੋਈ ਵਿਸ਼ੇਸ਼ ਦਿਹਾੜਾ ਕਿ ਕਿਸੇ ਸਾਲ ਵਿੱਚ ਇੱਕ ਦਿਨ ਜਾਂ ਕਿਸੇ ਦਿਨ ਇਹ ਕਰਨਾ ਚਾਹੀਦਾ?
ਦੇਖੋ, ਜਿਹੜੀ ਇਹ ਗੱਲ ਹੈ ਕਿ ਕਈ ਜਿਹੜੇ ਸੱਭਿਆਚਾਰ ਆ, ਕਲਚਰ ਆ, ਇਹ ਕਈ ਧਰਮ ਆ, ਉਹਨਾਂ ਨੇ ਵਿਸ਼ੇਸ਼ ਦਿਨ ਚੁਣਿਆ ਹੋਇਆ ਤਾਂ ਕਿ ਘੱਟੋ ਘੱਟ ਜਿਹੜਾ ਉਹ ਉਸ ਦਿਨ ਜਿਹੜੇ ਬੰਦਾ ਇਸ- ਉਸ ਦਿਹਾੜੇ ਦੀ ਮਹੱਤਤਾ ਨੂੰ ਸਮਝਦਾ ਹੋਵੇ ਸਮਝਦਾ ਉਹ ਉਹ ਦੂਜੇ ਦੀ ਭੁੱਲ ਨੂੰ ਖਿਮਾ ਕਰ ਦੇਵੇ।
ਠੀਕ,
ਜਿੱਦਾਂ ਕਿ ਇੰਟਰਨੈਸ਼ਨਲ ਫਾਰਗਿਵਨੈਸ ਡੇ ਹੈਗਾ, ਇਸੇ ਤਰ੍ਹਾਂ ਜਿਹੜਾ ਉਹ ਯਹੂਦੀਆਂ ਵਿੱਚ ਜਿਹੜਾ ਉਹ ਇੱਕ ਵਿਸ਼ੇਸ਼ ਦਿਹਾੜਾ ਉਤਸਵ ਆ ਉਹਨਾਂ ਦਾ, ਜੇ ਦਿਹਾੜੇ ਉਹ ਦੂਜਿਆਂ ਨੂੰ ਮੁਆਫ ਕਰਦੇ ਆ।
ਹਾਂਜੀ,
ਕਈ ਜਿਹੜੇ ਹੈਗੇ ਆ ਕ੍ਰਿਸਮਸ ਅਤੇ ਜਿਹੜਾ ਈਸਟਰ ਹੈਗਾ ਕ੍ਰਿਸਚੀਅਨਿਟੀ ਵਿੱਚ, ਉਸ ਦਿਹਾੜੇ ਨੂੰ ਬੜੀ ਮਹੱਤਤਾ ਦਿੰਦੇ ਆ ਤੇ ਦੂਜਿਆਂ ਨੂੰ ਮੁਆਫ ਕਰਦੇ ਆ। ਕਈ ਜਿਹੜੇ ਹੈਗੇ ਆ ਧਾਰਮਿਕ ਤੌਰ ਤੇ ਨਾ ਵੀ ਕਿਸੇ ਨਾਲ ਵਿਸ਼ੇ ਜੁੜੇ ਹੋਣ, ਉਹ ਜਿਹਨਾਂ ਦੀ ਐਨੀਵਰਸਰੀ ਹੁੰਦੀ ਆ ਉਸ ਐਨੀਵਰਸਰੀ ਤੇ ਮੁਆਫ ਕਰ ਦਿੰਦੇ ਆ।
ਹਾਂਜੀ,
ਈਵਨ ਸਾਡੇ ਕਲਚਰ ਵਿੱਚ ਵੀ ਕੀ ਸੀਗਾ ਪਹਿਲਾਂ ਕਿ ਜਦੋਂ ਵਿਆਹ ਸ਼ਾਦੀ ਹੁੰਦੀ ਸੀ, ਖਾਸ ਤੌਰ ਤੇ ਖੁਸ਼ੀ ਦਾ ਮੌਕਾ ਹੁੰਦਾ ਸੀਗਾ, ਤੇ ਜਿਹੜੇ ਆਪਸ ਵਿੱਚ ਰਿਸ਼ਤੇਦਾਰ ਖਾਸ ਤੌਰ ਤੇ ਜਾਂ ਸੱਜਣ ਮਿੱਤਰ ਨਾਰਾਜ਼ ਹੋਏ ਹੁੰਦੇ ਸੀਗੇ ਤੇ ਉਹਨਾਂ ਨੂੰ ਉਚੇਚੇ ਉਦੋਂ ਤੇ ਮਨਾਇਆ ਜਾਂਦਾ ਸੀਗਾ। ਪਰ ਅੱਜ ਕੱਲ੍ਹ ਜਿਹੜਾ ਉਹ ਵੀ ਖਤਮ ਹੋ ਗਿਆ। ਹੁਣ ਕੋਈ ਕਿਹਾ ਨਹੀਂ ਕਰਦਾ ਕਿ ਰੁੱਸਿਆ ਰੁੱਸਿਆ ਰਵੇ। ਪਰ ਪਹਿਲਾਂ ਸੀ ਘੱਟੋ ਘੱਟ ਵਿਆਹ ਸ਼ਾਦੀਆਂ ਦੇ ਮੌਕਿਆਂ ਤੇ ਜਿਹੜੇ ਉਹ ਆਪਣੇ ਰਿਸ਼ਤੇਦਾਰਾਂ ਨੂੰ ਜੇ ਕੋਈ ਰੁੱਸਿਆ ਹੋਇਆ ਤਾਂ ਉਹਨੂੰ ਜਾ ਕੇ ਮਨਾ ਲਿਆਂਦੇ ਸੀਗੇ। ਜੇ ਕੋਈ ਆਪਣੀ ਗਲਤੀ ਦੀ ਮੁਆਫੀ ਮੰਗ ਲੈਂਦੇ ਸੀ, ਉਹਦੀ ਉਹ ਨਜ਼ਰਅੰਦਾਜ਼ ਕਰ ਦਿੰਦੇ ਸੀਗੇ। ਸਾਡੇ ਵਿੱਚ ਭਾਵੇਂ ਐਸਾ ਕੋਈ ਵਿਸ਼ੇਸ਼ ਦਿਹਾੜਾ ਨਹੀਂ ਧਾਰਮਿਕ ਤੌਰ ਤੇ, ਔਰ ਇਵਨ ਸੱਭਿਆਚਾਰਕ ਤੌਰ ਤੇ ਵੀ ਸਾਡੇ 'ਚ ਐਸਾ ਕੁਝ ਨਹੀਂ, ਕਿਉਂਕਿ ਸਾਨੂੰ Gurbani ਜਿਹੜੀ ਆ ਉਹ ਤਾਂ ਸਾਨੂੰ ਇਹ ਸਿਖਾਉਂਦੀ ਆ ਕਿ ਇਹ ਜਿਹੜਾ ਕੋਈ ਇੱਕ ਇਹ ਇੱਕ ਕੋਈ ਐਸਾ ਘਟਨਾ ਨਹੀਂ ਕਿ ਜਿਹੜੀ ਕਿਸੇ ਖਾਸ ਸਮੇਂ ਨਾਲ ਜੁੜੀ ਹੋਈ ਆ। ਇਹ ਤਾਂ ਇੱਕ ਐਸੀ ਪ੍ਰਕਿਰਿਆ ਹੈਗੀ ਜਿਹੜੀ ਕਿ ਹਮੇਸ਼ਾ ਅਸੀਂ ਅਪਣਾਈ ਰੱਖਣੀ ਆ। ਇਸ ਲਈ ਕੋਈ ਕਿਸੇ ਵਿਸ਼ੇਸ਼ ਦਿਹਾੜੇ ਦੀ ਚੋਣ ਕਰਨ ਦੀ ਲੋੜ ਨਹੀਂ, ਬਲਕਿ ਇੱਕ ਸੁਭਾਅ, ਜਿਸ ਤਰ੍ਹਾਂ ਅੱਗ ਦਾ ਸੁਭਾਅ ਕਿ ਜਿਹੜਾ ਵੀ ਉਹਦੇ ਨੇੜੇ ਜਾਊਗਾ ਉਹਨੂੰ ਸਾੜੂਗੀ, ਜਿਹੜਾ ਵੀ ਨੇੜੇ ਹੋਊਗਾ ਨਿੱਘ ਪਹੁੰਚੂਗਾ। ਇਹ ਨਹੀਂ ਕਿ ਉਹ ਵਿਸ਼ੇਸ਼ ਕੇ ਦਿਹਾੜੇ ਦੇ ਸਮੇਂ ਤੇ ਹੀ ਉਹ ਨਿੱਘ ਦੇਊਗੀ ਜਾਂ ਸਾੜੂਗੀ। ਤੋ Gurbani ਨੇ ਸਾਨੂੰ ਉਹ ਜੀਵਨ ਜੁਗਤ ਸਮਝਾਈ ਆ, ਦ੍ਰਿੜ ਕਰਵਾਈ ਆ ਕਿ ਜਿਹੜੇ ਸਾਨੂੰ ਸੁਭਾਅ ਦੇ ਰੂਪ ਵਿੱਚ ਆ, ਦ੍ਰਿਸ਼ਟੀਕੋਣ ਦੇ ਰੂਪ ਵਿੱਚ ਆ, ਅਸੀਂ ਹਰ ਸਮੇਂ ਹਰ ਪਰਿਸਥਿਤੀ ਵਿੱਚ ਜਿਹੜਾ ਇਹ ਗੁਣ ਆ, ਇਸ ਗੁਣ ਨੂੰ ਅਸੀਂ ਧਾਰਨ ਕਰੀ ਰੱਖਣਾ, ਇਹਨੂੰ ਅਪਣਾਈ ਰੱਖਣਾ। ਪਰ ਸਾਡੇ 'ਚ ਕੀ ਆ ਕਿ ਅਸੀਂ ਭਾਵੇਂ ਧਾਰਮਿਕ ਤੌਰ ਤੇ ਸਾਡਾ ਇਹ ਜਿਹੜਾ ਸੰਕਲਪ ਆ ਬੜਾ ਸਪਸ਼ਟ ਆ, ਪਰ ਜੇ ਮੈਂ ਜੋ ਮੇਰੀ ਪਕੜ ਵਿੱਚ ਆਇਆ ਕਿ ਸਾਡੇ ਅੰਦਰ ਇਹ ਜਿਹੜਾ ਗੁਣ ਆ ਇਹ ਲਗਭਗ ਅਲੋਪ ਹੋ ਗਿਆ ਹੋਇਆ। ਤੇ ਇਸ ਲਈ ਮੈਂ ਮੈਂ ਆਪਣਾ ਮਹਿਸੂਸ ਕਰਦਾ ਕਿ ਘੱਟੋ ਘੱਟ ਜੇ ਦੂਜੇ ਧਰਮਾਂ ਵਿੱਚ ਜਾਂ ਕੋਈ ਸੱਭਿਆਚਾਰਾਂ ਵਿੱਚ ਕੋਈ ਵਿਸ਼ੇਸ਼ ਦਿਨ ਮਿਣਿਆ ਉਹਨਾਂ ਮਿੱਥਿਆ ਹੋਇਆ, ਤਾਂ ਉਹ ਇਸ ਪੱਖੋਂ ਇੱਕ ਸਲਾਹੁਣਯੋਗ ਆ ਕਿ ਘੱਟੋ ਘੱਟ ਉਹ ਸਮੂਹਕ ਰੂਪ ਵਿੱਚ ਉਸ ਦਿਹਾੜੇ ਇਸ ਚੀਜ਼ ਨੂੰ ਮਹਿਸੂਸ ਕਰਦੇ ਆ। ਪਰ ਅਸੀਂ ਜੋ ਹਰ ਪਲ ਮਹਿਸੂਸ ਕਰਨਾ ਸੀਗਾ, ਅਸੀਂ ਉਹ ਹਰ ਪਲ ਦਾ ਮਹਿਸੂਸ ਹੀ ਕਰਨਾ ਸੀ ਤੇ ਕਿਸੇ ਸਮੇਂ ਮਹਿਸੂਸ ਨਹੀਂ ਕਰ ਪਾ ਰਹੇ। ਵਿਅਕਤੀਗਤ ਤੌਰ ਤੇ ਅਸੀਂ ਜ਼ਰੂਰ ਕਰ ਰਹੇ ਹਾਂ, ਪਰ ਸਮੂਹਕ ਰੂਪ ਵਿੱਚ ਘੱਟੋ ਘੱਟ ਸਾਡੇ ਜਿਹੜੇ ਗੁਰਪੁਰਬ ਦਿਹਾੜੇ ਆ, ਕੋਈ ਐਸੇ ਉਤਸਵ ਜਿਹੜੇ ਆ, ਤਾਂ ਪਹਿਲੇ ਸਮੇਂ ਵਿੱਚ ਜਿਹੜਾ ਸੰਗਤਾਂ ਇਸ ਤੋਂ ਲਾਭ ਉਠਾਉਂਦੀਆਂ ਸੀਗੀਆਂ, ਮੇਲ ਮਿਲਾਪ ਵਧਾਉਣ ਦੇ ਸਾਧਨ ਸੀਗੇ। ਪਰ ਹੁਣ ਜਿਹੜੇ ਸਾਡੇ ਇਹ ਉਤਸਵ ਵੀ ਆ, ਇਹ ਉਤਸਵ ਵੀ ਸਾਨੂੰ ਜੋੜਨ ਦੀ ਬਜਾਏ ਇਹ ਤੋੜਨ ਦਾ ਪਾਰਟ ਅਦਾ ਕਰਨ ਲੱਗ ਪਏ ਆ। ਇਹਦੇ ਵਿੱਚ ਜਿਹੜਾ ਉਹ ਸਮੂਹਕ ਰੂਪ ਸਾਡੇ ਜਥੇਬੰਦੀਆਂ ਵੀ ਜਿਹੜੀਆਂ ਉਹ ਵਿੱਚ ਭਾਗੀਦਾਰ ਆ, ਕਿਉਂਕਿ ਸਾਡੇ ਵੀ ਜਿਹੜਾ ਉਹ ਕੰਪੀਟੀਸ਼ਨ ਸ਼ੁਰੂ ਹੋ ਗਿਆ। ਇਹ ਕਾਰਨ ਕਿ ਅਸੀਂ ਦੇਖਦੇ ਹਾਂ ਕਿ ਕਈ ਥਾਈਂ ਕਿ ਜੇ ਕੋਈ ਗੁਰਪੁਰਬ ਵਗੈਰਾ, ਉੱਥੇ ਇੱਕੋ ਸ਼ਹਿਰ ਵਿੱਚ ਕਈ ਵਾਰ ਇੱਕੋ ਸਮੇਂ ਦੋ ਨਗਰ ਕੀਰਤਨ ਸ਼ੁਰੂ ਹੋ ਗਏ ਹੋਏ ਆ।
ਹੂੰ
ਉਹਦੇ ਵਿੱਚ ਅਸੀਂ ਜੁੜ ਕੇ ਬੈਠਣ ਦੀ ਗੱਲ ਨਹੀਂ ਗੀ, ਬਲਕਿ ਦੱਸਣ ਦੀ ਕੋਸ਼ਿਸ਼ ਆ ਕਿ ਸਾਡੇ ਸੰਗਤ ਵੱਧ ਆਈ ਆ, ਤੋ ਹਰ ਹੀਲਾ ਜਾਇਜ਼ ਨਜਾਇਜ਼ ਢੰਗ ਵਰਤ ਕੇ ਉਹ ਦੂਜਿਆਂ ਨੂੰ ਵੱਧ ਤੋਂ ਵੱਧ ਜਿਹੜਾ ਉਹ ਆਕਰਸ਼ਿਤ ਕਰਕੇ ਆਪਣੇ ਵੱਲ ਲਿਆਉਣ ਦੀ ਕੋਸ਼ਿਸ਼ ਕਰਦਾ।
ਉਹ ਹੁੰਦਾ ਹੀ।
ਔਰ ਇਹਦੇ ਨਾਲ ਕੀ ਆ ਕਿ ਸਾਡੇ ਵਿੱਚ ਜਿਹੜੀ ਉਹ ਜੁੜ ਬੈਠਣ ਦੀ ਭਾਵਨਾ ਜਿਹੜੀ ਆ ਉਹ ਨਹੀਂ ਨਜ਼ਰ ਆਉਂਦੀ, ਬਲਕਿ ਹੋਰ ਪਾੜਾ ਵੱਧ ਜਾਂਦਾ। ਅਸੀਂ ਜਿਹੜਾ ਇੱਕ ਈਵਨ ਛੋਟੇ ਛੋਟੇ ਜਿਹੜੇ ਪਿੰਡ ਆ, ਪਿੰਡਾਂ ਵਿੱਚ ਵੀ ਜਿਹੜਾ ਉਹ ਗੁਰਪੁਰਬ ਤੇ ਅਸੀਂ ਇੱਕ ਥਾਂ ਬੈਠ ਨਹੀਂ ਬੈਠ ਪਾਉਂਦੇ। ਮੁਆਫ ਕਰਨਾ ਤਾਂ ਬੜੇ ਦੂਰ ਦੀ ਗੱਲ ਆ, ਬਲਕਿ ਅਸੀਂ ਜਿਹੜਾ ਉਹ ਖਿੱਚ ਧੂਹ ਕਰਦੇ ਆ ਕਿ ਤੂੰ ਸਾਡੇ ਗੁਰਦੁਆਰੇ ਆਵੀਂ, ਦੂਜੇ ਕਹਿੰਦੇ ਸਾਡੇ ਗੁਰਦੁਆਰੇ ਆਵੀਂ, ਮੈਂ ਉੱਥੇ ਪ੍ਰੋਗਰਾਮ ਰੱਖਿਆ, ਤੂੰ ਕਹਿੰਦੇ ਸਾਡੇ ਆਵੀਂ। ਤੋ ਇਸ ਲਈ ਜੇਕਰ ਕਈਆਂ ਨੇ ਅਪਣਾਇਆ ਘੱਟੋ ਘੱਟ ਜਿਹੜਾ ਉਹ ਘੱਟੋ ਘੱਟ ਉਸ ਦਿਨ ਦੇ ਇਸ ਚੀਜ਼ ਨੂੰ ਭੁਲਾਉਣ ਵਿੱਚ ਕਾਮਯਾਬ ਹੁੰਦੇ ਆ।
ਹੂੰ
ਪਰ ਅਸੀਂ ਜਿਹੜਾ ਉਹ ਸਮਾਂ ਜਿਹੜਾ ਕਿ ਹਰ ਪਲ ਰੱਖਣਾ ਸੀਗਾ, ਹਰ ਛਿੰਨ ਚੇਤੇ ਰੱਖਣਾ ਸੀਗਾ, ਕਿਉਂਕਿ ਇਹ ਸੁਭਾਅ ਦੇ ਰੂਪ ਵਿੱਚ ਸੀ, ਇਹ ਚਾਲ ਚੱਲਣ ਦੇ ਰੂਪ ਵਿੱਚ ਸੀ, ਇਹ ਜੀਵਨ ਦੇ ਰੂਪ ਵਿੱਚ ਸੀ, ਪਰ ਅਸੀਂ ਜਿਹੜਾ ਉਹਨੂੰ ਬਿਲਕੁਲ ਹੀ ਨਜ਼ਰਅੰਦਾਜ਼ ਕਰ ਦਿੱਤਾ ਹੋਇਆ। ਬਲਕਿ ਅਸੀਂ ਛੋਟੀ ਛੋਟੀਆਂ ਗਲਤੀਆਂ ਵੀ ਜਿਹੜੀਆਂ ਉਹ ਵੀ ਮੁਆਫ ਕਰਨ ਲਈ ਜਿਹੜੇ ਉਹ ਤਿਆਰ ਨਹੀਂ ਹੁੰਦੇ। ਤਾਂ ਸਾਡੇ ਵੀ ਜਿਹੜੀ ਇਹ ਭਾਵਨਾ ਕਹੀਏ ਕਿ ਭਾਵੇਂ ਸਿਧਾਂਤਕ ਤੌਰ ਤੇ ਹਰ ਸਮਾਂ ਜਿਹੜਾ ਉਹ ਮੁਆਫ ਕਰਨ ਵਾਲਾ ਕਰਨਾ ਚਾਹੀਦਾ, ਪਰ ਅਸੀਂ ਜਿਹੜਾ ਅਸੀਂ ਖਾਸ ਮੌਕੇ ਦਾ ਕੀ ਅਸੀਂ ਕਿਸੇ ਸਮੇਂ ਵੀ ਸਮੇਂ ਵੀ ਇਹ ਕਰਨ ਲਈ ਤਿਆਰ ਨਹੀਂ। ਤਾਂ ਇੱਥੇ ਅਸੀਂ ਸ਼ਬਦ ਫਿਰ ਦੁਹਰਾ ਦਿੰਦੇ ਹਾਂ ਕਿ ਮੁਆਫ ਕਰਨ ਦਾ ਇਹ ਭਾਵ ਜ਼ਰੂਰ ਲਿਆ ਜਾਵੇ, ਪਾਤਰਤਾ ਅਪਾਤਰਤਾ ਵਿਚਾਰਨਾ ਬੜਾ ਜ਼ਰੂਰੀ ਆ। ਕਿੱਥੇ ਕਿਹਨੂੰ ਮੁਆਫ ਕਰਨਾ, ਕਿਹਨੂੰ ਨਹੀਂ ਕਰਨਾ, ਕਿਸ ਗਲਤੀ ਨੂੰ ਕਰਨਾ।
ਕਿਹਨੂੰ ਨਹੀਂ ਕਰ।
ਇੱਥੇ ਇਹ ਨਹੀਂ ਕਿ ਕੋਈ ਜਿਹੜਾ ਕੋਈ ਬਹੁਤ ਵੱਡੀ ਬੱਜਰ ਗਲਤੀ ਕਰ ਰਿਹਾ ਤਾਂ ਅਸੀਂ ਆਖੀਏ ਕਿ ਨਹੀਂ ਜਿਹੜਾ ਸਾਡੇ ਤਾਂ ਬੋਝ ਨਹੀਂ, ਬਲਕਿ ਬਲਕਿ ਉਹਨੂੰ ਸਜ਼ਾ ਦੇਣਾ ਵੀ ਬਣ ਆਇਆ। ਇਸ ਲਈ ਜਿਹੜਾ ਜਿਹੜਾ ਕਾਨੂੰਨੀ ਪੱਖ ਆ, ਸਮਾਜਿਕ ਪੱਖ ਆ, ਉਹ ਵੱਖਰਾ। ਇੱਥੇ ਇਹ ਵੀ ਆਪਾਂ ਦਰਸ਼ਕਾਂ ਨੂੰ ਜਿਹੜਾ ਉਹ ਉਹ
ਹਾਂ, ਕਾਨੂੰਨੀ ਪੱਖ 'ਚ ਤਾਂ ਅਸੀਂ ਕਹਿੰਦੇ ਆ ਨਾ, ਕਈ ਵਾਰੀ ਸਰਕਾਰਾਂ ਸਜ਼ਾ ਇੱਕ ਪਾਰਟਿਕੂਲਰ ਡੇ ਨੂੰ ਮਾਫ ਕਰਦੀਆਂ ਕੋਈਆਂ ਦੀਆਂ।
ਉਹ ਮੈਂ ਦੱਸੀ ਆਪਾਂ ਗੱਲ ਕੀਤੀ ਆ ਕਿ ਉਹਨਾਂ ਦਾ ਜਿਹੜਾ ਬਣਾਇਆ, ਹਰ ਦੇਸ਼ ਬਣਾਇਆ ਹੁੰਦਾ, ਉਹਦਾ ਜਿਹੜੀ ਕੋਈ ਇੰਪੋਰਟੈਂਟ ਦਿਨ ਦਾ ਹੁੰਦਾ, ਦਿਹਾੜਾ ਹੁੰਦਾ, ਉਹ ਕੋਈ ਕਹਿੰਦੇ ਨੂੰ ਮੁਆਫ ਕਰ ਦਿੰਦੇ ਆ।
ਹਾਂ, ਉਹੀ ਗੱਲ ਕੀਤੀ। ਹਾਂ, ਉਹ ਕਾਨੂੰਨ। ਹਾਂਜੀ ਹਾਂ,
ਤਾਂ ਇੱਦਾਂ ਆਪਾਂ ਜਿਹੜੀ ਗੱਲ ਕਰ ਰਹੇ ਸੀ ਇਸ ਪੱਖ ਤੋਂ ਕਿ ਜਿਹੜਾ ਖਿਮਾ ਕਰਨ ਦੀ ਗੱਲ ਆ ਉਹ ਨਿੱਜੀ ਆ, ਉਹ ਨਿੱਜੀ ਚੋਣ ਆ, ਨਿੱਜੀ ਫੈਸਲਾ, ਆਪਣੇ ਆਪ ਨੂੰ ਇੱਕ ਭਵਿੱਖ ਸੁਧਾਰਨ ਲਈ ਜਿਹੜਾ ਬੋਝ ਚੁੱਕਿਆ ਸੀ ਉਹਨੂੰ ਲਾਹ ਕੇ ਅੱਗੇ ਕਦਮ ਪੁੱਟਣ ਲਈ। ਜਿਹੜਾ ਕਾਨੂੰਨੀ ਪੱਖ ਆ ਉਹ ਵੱਖਰਾ, ਉਹਦੇ 'ਚੋਂ ਕਾਨੂੰਨ ਨੇ, ਸਮਾਜ ਨੇ ਉਹਨੂੰ ਸਜ਼ਾ ਦੇਣੀ ਆ, ਨਹੀਂ ਦੇਣੀ, ਕਿਸ ਰੂਪ ਵੀ ਦੇਣੀ ਆ, ਉਹ ਵੱਖਰਾ ਪਹਿਲੂ ਆ।
ਉਹ ਵੱਖਰਾ।
ਕਿਉਂਕਿ ਮੁੱਖ ਰੂਪ ਵਿੱਚ ਜਿਹੜਾ ਮੁਆਫ ਕਰਨਾ ਉਹ ਤੁਹਾਡਾ ਆਪਣੇ ਆਪ ਨੂੰ ਉਸ ਬੋਝ ਤੋਂ ਮੁਕਤ ਕਰਨਾ, ਇਹਦੇ ਨਾਲ ਜੁੜਿਆ ਹੋਇਆ ਪਹਿਲੂ ਆ। ਤਾਂ ਇਸ ਲਈ ਸਾਨੂੰ ਜਿਹੜੇ ਸਾਡੇ ਦਰਸ਼ਕ ਆ, ਅਸੀਂ ਬੇਨਤੀ ਫਿਰ ਕਰ ਦਈਏ ਕਿ ਇਸ ਪੱਖ ਨੂੰ ਵੀ ਧਿਆਨ ਵਿੱਚ ਰੱਖਣ ਦੀ ਲੋੜ ਆ। ਜੀ
ਹੁਣ ਇੱਕ ਹੋਰ ਇਹਦੇ 'ਚ ਪੱਖ ਆ, ਕਈ ਵਾਰੀ ਕੋਈ ਝਗੜਾ ਹੋ ਜਾਂਦਾ, ਉਹਨੂੰ ਮਾਫੀਨਾਮੇ ਦੇ ਵਿੱਚ ਇੱਕ ਕੰਟਰੈਕਟ ਬਣਾ ਦਿੱਤਾ ਜਾਂਦਾ ਇੱਕ ਬਕਾਇਦਾ ਕੰਟਰੈਕਟ ਬਣਾ ਕੇ ਐਗਰੀਮੈਂਟ ਹੋ ਜਾਂਦਾ, ਉਹਦਾ ਮਤਲਬ ਮਾਫੀ ਐਗਰੀਮੈਂਟ ਦੇ ਅੰਡਰ ਹੋ ਰਿਹਾ।
ਜੀ ਹਾਂ ਹਾਂ ਹੂੰ ਹੂੰ ਹੂੰ
ਠੀਕ, ਉਹ ਮਾਫੀ ਕਿਹੜੇ ਚ ਆਏਗੀ ਜਾਂ ਕਿਸੇ ਸ਼ਰਤ ਅੰਡਰ ਮਾਫੀ ਹੋ ਰਹੀ ਆ? ਤੈਨੂੰ ਮੈਂ ਮਾਫ ਕਰ ਦਿੰਦਾ ਪਰ ਇਹ ਸ਼ਰਤ ਆ ਮੇਰੀ। ਸੋ ਇਹ ਕਿੱਦਾਂ ਦੀ ਮਾਫੀ ਹੋਈ, ਕੰਡੀਸ਼ਨਲ ਜਿਹੜੀਆਂ ਦੋਨੋਂ ਹੋਈਆਂ?
ਦੇਖੋ, ਇਹ ਨਿਰਭਰ ਕਰਦਾ ਕਿ ਕਰਨ ਵਾਲਾ, ਫਿਰ ਗੱਲ ਆ ਜਾਂਦੀ ਆ ਕਿ ਇਹ ਗਲਤੀ ਕਰਨ ਵਾਲਾ ਕੌਣ ਆ ਔਰ ਗਲਤੀ ਕਿਹੋ ਜਿਹੀ ਆ, ਔਰ ਤੁਸੀਂ ਐਸਾ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਆ, ਤੁਹਾਡਾ ਪਿੱਛੇ ਮਨਸ਼ਾ ਕੀ ਆ।
ਠੀਕ ਹੈ,
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਆਮ ਜਿਹੜੀ ਹੁੰਦੀ ਆ, ਉਹ ਅਸੀਂ ਇੱਕ ਸਮਝੌਤਾ ਕਰਦੇ ਆ, ਉਹ ਸੌਦੇਬਾਜ਼ੀ ਕਰਦੇ ਆ। ਫਿਰ ਕਈ ਵਾਰ ਹੁੰਦਾ ਕਿ ਅਸੀਂ ਉਹਦੇ ਤੋਂ ਨਜਾਇਜ਼ ਲਾਭ ਵੀ ਉਠਾਉਂਦੇ ਆ ਵੀ ਤੂੰ ਗਲਤੀ ਕੀਤੀ ਆ, ਮੈਂ ਮੁਆਫ ਕਰ ਰਿਹਾ, ਪਰ ਤੈਨੂੰ ਇਹ ਬਦਲੇ ਮੇਰਾ ਕੁਝ ਕਰਨਾ ਪਊਗਾ।
ਠੀਕ,
ਹਾਂ, ਪਰ ਕਈ ਵਾਰ ਹੁੰਦਾ ਅਸੀਂ ਬੱਚੇ ਗਲਤੀ ਕਰਦੇ ਆ, ਅਸੀਂ ਕਹਿੰਦੇ ਹਾਂ ਵੀ ਦੇਖ ਤੇ ਮੈਂ ਗਲਤੀ ਮੁਆਫ ਕਰ ਰਿਹਾ, ਪਰ ਅੱਗੇ ਵੀ ਤੂੰ ਆਹ ਨਹੀਂ ਕਰਨਾ, ਜਾਂ ਤੈਨੂੰ ਇੰਜ ਕਰਨਾ ਪਊਗਾ, ਤੈਨੂੰ ਪੜ੍ਹਨਾ ਪਊਗਾ, ਸਕੂਲੇ ਜਾਣਾ ਪਊਗਾ ਜਾਂ ਕੰਮ ਕਰਨਾ ਪਊਗਾ। ਮਤਲਬ ਇਸ ਲਈ ਮੈਂ ਕਿਹਾ ਕਿ ਇਹ ਨਿਰਭਰ ਕਰਦਾ ਕਿ ਇਹ ਆਪਾਂ ਕਿੱਥੇ ਅਪਲਾਈ ਕਰ ਰਹੇ ਹਾਂ, ਕਿੱਥੇ ਗੱਲ ਹੋ ਰਹੀ ਆ, ਕਿਹਦੇ ਨਾਲ ਹੋ ਰਹੀ ਆ, ਕਿਹਦੇ ਨਾਲ ਗਲਤੀ ਗਲਤੀ ਕੌਣ ਕਰ ਰਿਹਾ। ਫਿਰ ਜਿਹੜੀ ਅਸੀਂ ਜਿੱਦਾਂ Gurbani 'ਚ ਉਦਾਹਰਨ ਦਿੱਤੀ ਹੋਈ ਆ, ਜਦੋਂ ਰੱਬ ਦੇ ਸੁਭਾਅ ਦੀ ਗੱਲ ਕੀਤੀ ਹੈ ਕਿ ਰੱਬ ਜਿਹੜਾ ਕਿਵੇਂ ਮੁਆਫ ਕਰਦਾ ਗਲਤੀਆਂ, ਸਾਡੀ ਭੁੱਲਾਂ ਨੂੰ ਚਿਤਾਰਦਾ ਨਹੀਂ, ਉਹ ਸਾਡੇ ਅੱਜ ਨੂੰ ਵੇਖਦਾ, ਤਾਂ ਉਹ ਮਾਂ ਦੀ ਉਦਾਹਰਨ ਦਿੰਦੇ ਆ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਤੋ ਇਸ ਲਈ ਨਿਰਭਰ ਕਰਦਾ ਕਿ ਕੌਣ ਆ, ਕਿਹੋ ਜਿਹੇ ਆ। ਜਿੱਥੋਂ ਤੱਕ ਇਸ ਰੱਬ ਦੀ ਗੱਲ ਆ, ਦੇਖੋ ਕਿ ਜਿਵੇਂ ਰੱਬ ਦਾ ਸੁਭਾਅ Guru ਸਾਹਿਬ ਨੇ ਬਾਣੀ 'ਚ ਆਖਿਆ ਆ ਕਿ ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ, ਹਾਥ ਦੇ ਰਾਖੈ ਆਪਣੇ ਕੋ ਸਦਾ ਸਦਾ ਰੰਗ ਮਾਣ। ਕਿ ਅਸੀਂ ਕਿੰਨੇ ਵੀ ਭੁੱਲਾਂ ਕਰਦੇ ਹਾਂ, ਜਦੋਂ ਅਸੀਂ ਆਪਣੀ ਗੁਨਾਹ ਤੋਂ ਤੋਬਾ ਕਰਦੇ ਹੋਏ, ਪਛਤਾਵਾ ਕਰਦੇ ਹੋਏ ਸੱਚੇ ਮਨੋਂ ਅਸੀਂ ਉਹਦੇ ਕੋਲੋਂ ਖਿਮਾ ਮੰਗਦੇ ਹਾਂ, ਆਪਣੀ ਭੁੱਲਾਂ ਬਖਸ਼ਾਉਂਦੇ ਹਾਂ, ਤਾਂ ਸਾਡੀਆਂ ਭੁੱਲਾਂ ਨੂੰ ਚਿਤਾਰਦਾ ਨਹੀਂ, ਉਹ ਸਾਨੂੰ ਮੌਕਾ ਦਿੰਦਾ, ਆਪਣੇ ਕੰਠ ਨਾਲ ਲਾ ਲੈਂਦਾ।
ਆਪਣੇ ਆਪ ਨੂੰ ਇੰਪਰੂਵ ਕਰਨ ਦਾ। ਠੀਕ ਹੈ,
ਤੋ ਇਸ ਲਈ ਇਹ ਡਿਪੈਂਡ ਕਰਦਾ, ਨਿਰਭਰ ਕਰਦਾ ਕਿ ਅਸੀਂ ਪ੍ਰਸਥਿਤੀਆਂ ਕਿਹੋ ਜਿਹੀਆਂ, ਕਿਹੋ ਜਿਹਾ ਵਿਅਕਤੀ ਆ, ਕੌਣ ਆ, ਕਿਹੋ ਜਿਹੀ ਉਸ ਦੀ ਗਲਤੀ ਸੀਗੀ ਔਰ ਕਿਸ ਗਲਤੀ ਨੂੰ ਅਸੀਂ ਮੁਆਫ ਕਰ ਰਹੇ, ਉਹਨੂੰ ਮੌਕਾ ਦੇ ਰਹੇ ਹਾਂ। ਕਈ ਵਾਰ ਹੁੰਦਾ ਕਿ ਕੰਡੀਸ਼ਨਲ ਹੁੰਦੀ ਆ ਕਿ ਅਸੀਂ ਉਹਨੂੰ ਦੁਬਾਰਾ ਮੌਕਾ ਦਿੰਦੇ ਹਾਂ ਸੁਧਰਨ ਦਾ। ਕਈ ਵਾਰ ਹੁੰਦਾ ਕਿ ਅਸੀਂ ਉਹਦੇ ਨਾਲ ਜਿਹੜਾ ਸਮਝੌਤਾ ਕਰਕੇ ਅਸੀਂ ਉਹਦੇ ਕੋਈ ਲਾਭ ਖੱਟਦੇ ਹਾਂ, ਉਹਦੇ ਤੋਂ ਨਜਾਇਜ਼ ਲਾਭ ਉਠਾਉਣ ਦੀ ਫਿਰ ਕੋਸ਼ਿਸ਼ ਕਰਦੇ ਹਾਂ। ਮਤਲਬ ਹੁਣ ਨਿਰਭਰ ਕਰਦਾ ਕਿ ਕਿਹੋ ਜਿਹੀ ਸਥਿਤੀ ਆ।
ਹਾਂ ਬਿਲਕੁਲ, ਕਿੱਦਾਂ ਦਾ ਐਗਰੀਮੈਂਟ।
ਪਾਤਰ।
ਅਪਾਤਰਤਾ ਵੀ ਜਿਹੜੀਆਂ ਉਹ ਪਹਿਲੂ ਵੀ ਜਿਹੜੇ ਧਿਆਨ ਵੀ ਰੱਖਣ ਦੀ ਲੋੜ ਆ ਜੀ।
ਸੋ ਪਰ Gurbani ਚ ਹੁਣ ਅਸੀਂ Gurbani ਚ ਕੋਰ ਕੰਟੈਂਟ ਚ ਆਈਏ, ਕਿਉਂਕਿ ਅਸੀਂ ਸ਼ੁਰੂ ਹੀ ਕੀਤਾ ਸੀ ਕਿ ਮਾਫ ਕਰਨਾ ਇੱਕ ਗੁਣ ਹੈ, ਇੱਕ ਬੇਸਿਕ ਗੁਣ ਜਿਹੜਾ Gurbani ਸਾਨੂੰ ਦਿੰਦੀ ਹੈ।
ਜੀ।
ਹੁਣ ਅਸੀਂ ਉਸ ਗੁਣ ਦੇ ਉੱਤੇ ਗੱਲ ਕਰਨੀ ਚਾਹੁੰਦੇ ਹਾਂ। ਸਾਡੇ ਕੋਲ ਜਿੰਨਾ ਵੀ ਟਾਈਮ ਹੈ ਉਸ ਗੁਣ ਦੇ ਉੱਤੇ ਗੱਲ ਕਰੀਏ ਅਸੀਂ।
ਦੇਖੋ, ਬਾਣੀ ਜਿਹੜਾ ਇਹਨੂੰ ਬਹੁਤ ਜ਼ਿਆਦਾ ਜਿਹੜਾ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਪਹਿਲੇ ਐਪੀਸੋਡ ਵਿੱਚ ਕਿ ਹਰ ਧਰਮ ਨੇ ਇਹਨੂੰ ਸਲਾਹਿਆ ਹੋਇਆ।
ਠੀਕ ਹੈ।
ਔਰ Gurbani ਨੇ ਜਦੋਂ ਸ਼ਿੰਗਾਰ ਦੀ ਗੱਲ ਕੀਤੀ ਹੈ ਕਿ ਕਿਹੜਾ ਸ਼ਿੰਗਾਰ ਰੱਬ ਨੂੰ ਭਾਉਂਦਾ, ਤਾਂ ਉਥੇ ਖਿਮਾ ਨੂੰ ਮੁੱਖ ਰੱਖਿਆ ਹੋਇਆ ਕਿ ਗਲ ਪਹਿਰਾ ਖਿਮਾ ਸ਼ਿੰਗਾਰ, ਕਿ ਜਿਹੜਾ ਸੱਚਮੁੱਚ Guru ਦੇ ਸ਼ਰਨ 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 ਵਿੱਚ ਆਉਂਦਾ ਔਰ ਆਪਣੀ ਮੱਤ ਛੱਡ ਕੇ Guru ਦੀ ਮੱਤ ਲੈਂਦਾ, ਤਾਂ ਫਿਰ Guru ਸਾਹਿਬ ਦਾ ਪਾਵਨ ਫਰਮਾਨ ਆ ਕਿ ਜਿਸ ਪੂਰਬ ਹੋਇ ਲਿਖਿਆ ਤੇ ਸਤਿਗੁਰ ਮਿਲੈ ਪਤਾਰ, ਫਿਰ ਕੀ ਕਹੇ, ਸੂਹਾ ਵੇਸ ਉਤਾਰ ਧਰੇ, ਗਲ ਪਹਿਰੈ ਖਿਮਾ ਸ਼ਿੰਗਾਰ।
ਹੂੰ
ਕਿ ਉਹਦਾ ਇੱਕ ਲੱਛਣ ਆ, ਮੁੱਖ ਗੁਣ ਆ ਕਿ ਸੂਹਾ ਤੇ ਪ੍ਰਤੀਕ ਆ ਹਉਮੈ ਦਾ, ਅਪਣੱਤ ਦਾ, ਜਿਹੜੇ ਇਹ ਜਿਹੜੇ ਅਸੂਰੀ ਗੁਣ ਹੈਗੇ, ਔਗਣ ਹੈਗੇ ਆ, ਜਿਹਦੇ ਨਾਲ ਮਨੁੱਖ ਮਨੁੱਖ ਹੁੰਦਾ ਵੀ ਮਨੁੱਖ ਨਹੀਂ ਰਹਿੰਦਾ।
ਠੀਕ ਹੈ।
ਤੋ ਸੂਹਾ ਵੇਸ ਉਹਦਾ ਪ੍ਰਤੀਕ ਆ, ਲਖਾਇਕ ਆ ਉਸ ਜੀਵਨ ਦਾ, ਉਸ ਕਰੈਕਟਰ ਦਾ। ਤਾਂ Guru ਸਾਹਿਬ ਕਹਿੰਦੇ ਆ ਕਿ ਉਹ ਸਭ ਕੁਝ ਨੂੰ ਲਾਹ ਦਿੰਦਾ, ਸੁੱਟ ਦਿੰਦਾ, ਔਰ ਉਹ ਇਹਦੇ ਬਜਾਏ ਗਲ ਪਹਿਰਾ ਖਿਮਾ ਸ਼ਿੰਗਾਰ, ਉਹ ਆਪਣੇ ਗਲ ਵਿੱਚ, ਆਪਣੇ ਕੰਠ ਰੂਪੀ ਗਲ ਵਿੱਚ, ਮਨ ਵਿੱਚ ਉਹ ਖਿਮਾ ਜਿਹੜਾ ਇਹ ਸ਼ਿੰਗਾਰ ਧਾਰਨ ਕਰਦਾ।
ਸ਼ਿੰਗਾਰ, ਠੀਕ।
ਜਦੋਂ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਆ ਕਿ ਫਰੀਦਾ ਜੋ ਤੈਂ ਮਾਰਨ ਮੁਕੀਆਂ ਤਿੰਨਾਂ ਨਾ ਮਾਰੇ ਘੁੰਮ, ਆਪਨੜੇ ਘਰ ਜਾਈਐ ਪੈਰ ਤਿੰਨਾਂ ਦੇ ਚੁੰਮ।
ਘੁੰਮ
ਭਾਵੇਂ ਸਾਡੇ ਕੋਈ ਵਿਦਵਾਨ ਸੱਜਣ ਜਿਹੜੇ ਆ ਇੱਥੇ ਮਾਰਨ ਮੁਕੀਆਂ ਤੋਂ ਭਾਵ ਜਿਹੜੇ ਆ ਉਹ ਵਿਕਾਰਾਂ ਤੋਂ ਲੈਂਦੇ ਆ ਔਰ ਕਹਿੰਦੇ ਆ ਇੱਥੇ ਇਹ ਗੱਲ ਨਹੀਂ ਕੀਤੀ, ਉਹ ਖੈਰ ਆਪਣੇ ਢੰਗ ਨਾਲ ਉਹਨਾਂ ਵਿਦਵਾਨਾਂ ਦੀ ਸੋਚ ਆ।
ਠੀਕ ਹੈ।
ਪਰ ਸਵਾਲ ਇਹ ਆ ਕਿ ਜਿਹੜੇ ਵਿਕਾਰ ਆ, ਜਿਹਨਾਂ ਵਿਕਾਰਾਂ ਦੀ ਗੱਲ ਆ, ਤੇ ਜਿਹੜਾ ਬਦਲਾ ਲੈਣ ਦੀ ਭਾਵਨਾ, ਗੁੱਸਾ, ਇਹ ਹੋਰ ਵਿਕਾਰ ਕਿਹੜੇ ਆ? ਵਿਕਾਰਾਂ ਦੇ ਰੂਪ ਤੇ ਇਹੀ ਆ ਨਾ, ਹੋਰ ਵਿਕਾਰ ਦੇ ਕੋਈ ਜਿਹੜੇ ਮਨ ਦੇ ਵਿਕਾਰ ਆ, ਮਨ ਦੇ ਵਿਕਾਰ ਤੇ ਇਹੀ ਆ।
ਹਾਂਜੀ ਹਾਂਜੀ।
ਤਾਂ ਜਦੋਂ ਜਿਹੜਾ ਇਸ ਲਈ ਅਸੀਂ ਜਿਹੜਾ ਦਰਪਣ ਵਿੱਚ ਅਰਥ ਕੀਤਾ ਉਹਨੂੰ ਅਸੀਂ ਤਰਜੀਹ ਦੇ ਰਹੇ ਹਾਂ ਕਿ ਜਿਹੜੇ ਜੋ ਉਹ ਸੱਜਣ ਕਹਿ ਰਹੇ ਆ ਉਹ ਵੀ ਮੁੜ ਘੜ ਕੇ ਗੱਲ ਉਹੀ ਕਰ ਰਹੇ ਆ ਜਿਹੜੀ ਕਿ, ਪਰ ਇਹਦੇ 'ਚ ਕੀ ਅਸੀਂ ਦੂਜੀ ਮਨਫੀ ਕਰ ਦਿੰਦੇ ਹਾਂ ਜਿਹੜੀ ਕਿ ਇਹ ਉਨੀ ਹੀ ਮਹੱਤਵਪੂਰਨ ਆ ਕਿ ਜਿਹਦੇ ਮੁੱਖ ਰੂਪ ਵਿੱਚ ਇਹ ਸਮਝਾਇਆ ਹੈ ਕਿ ਜੋ ਤੈਨੂੰ ਵਧੀਕੀ ਕਰ ਰਹੇ ਆ ਤਾਂ ਤੂੰ ਬਦਲਾ ਲੈਣ ਦੀ ਨਾ ਸੋਚ, ਕਿਉਂਕਿ ਬਦਲੇ ਨਾਲ ਕੀ ਹੈ ਤੇਰਾ ਉਹਦਾ ਨੁਕਸਾਨ ਤੇ ਬਾਅਦ ਵਿੱਚ ਹੋਊਗਾ, ਤੇਰਾ ਨੁਕਸਾਨ ਪਹਿਲਾਂ ਸ਼ੁਰੂ ਹੋ ਜਾਊਗਾ।
ਫਿਰ ਠੀਕ ਹੈ।
ਇਹ ਸਰੀਰਕ ਤੌਰ ਤੇ ਵੀ ਸ਼ੁਰੂ ਹੋ ਜਾਊਗਾ, ਮਾਨਸਿਕ ਤੌਰ ਤੇ ਵੀ ਸ਼ੁਰੂ ਹੋ ਜਾਊਗਾ, ਔਰ ਇਹਦੇ ਨਾਲ ਕੀ ਆ ਕਿ ਤੇਰੀ ਜਿਹੜੀ ਨਿਰਣਾ ਕਰਨ ਦੀ ਸ਼ਕਤੀ ਆ ਉਹ ਵੀ ਕਮਜ਼ੋਰ ਪੈ ਜਾਊਗੀ।
ਇਹਦੇ ਨਾਲ ਤੈਨੂੰ ਹੋਰ ਕਈ ਜਿਹੜੇ ਨੁਕਸਾਨ ਆ ਉਹ ਨੁਕਸਾਨ ਉਠਾਉਣੇ ਪੈਣਗੇ। ਤੋ ਪੈਰ ਤਿੰਨਾਂ ਦੇ ਚੁੰਮ ਤੋਂ ਭਾਵ ਜ਼ਰੂਰੀ ਨਹੀਂ ਕਿ ਆਖਰੀ ਅਰਥ ਨਹੀਂ ਕਿ ਜਾ ਕੇ ਪੈਰ ਚੁੰਮਣ ਤੋਂ ਭਾਵ ਆ, ਭਾਵ ਇਹ ਹੈ ਕਿ ਉਹਨਾਂ ਨੂੰ ਇਗਨੋਰ ਕਰਨਾ, ਉਹਨਾਂ ਨੂੰ ਮੁਆਫ ਕਰਨਾ, ਉਹ ਆਪਣੇ ਆਪ ਨੂੰ ਅੱਗੇ ਵਧਣ ਦਾ ਜਿਹੜਾ ਉਹ ਮੌਕਾ ਦੇਣਾ।
ਇਗਨੋਰ ਕਰ। ਠੀਕ
ਤੋ ਇਸ ਲਈ ਜਿਹੜੇ ਦਰਪਣ ਦੇ ਅਰਥ ਕੀਤੇ ਆ ਅਸੀਂ ਉਹਨਾਂ ਨੂੰ ਤਰਜੀਹ ਦੇ ਰਹੇ ਹਾਂ, ਕਿਉਂਕਿ ਇਹਦਾ ਭਾਵ ਵੀ ਵਿਕਾਰਾਂ ਤੋਂ ਆ, ਜਿਹੜੇ ਜਿਸ ਵਿਕਾਰਾਂ ਤੋਂ ਭਾਵ ਲੈਂਦੇ ਆ ਕਿ ਤਿੰਨਾਂ ਨਾ ਮਾਰੇ ਘੁੰਮ, ਤਾਂ ਉਹ ਉਹ ਵਿਕਾਰ ਹੋਰ ਕਿਹੜੇ ਆ, ਇਹ ਵਿਕਾਰਾਂ ਦਾ ਰੂਪ ਹੀ ਆ। ਤੋ ਇਸ ਲਈ ਫਰੀਦ ਸਾਹਿਬ ਜੋ ਇੱਥੇ ਆਖਦੇ, ਜਦੋਂ ਕਹਿੰਦੇ ਕਿ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਝ ਪਾਏ, ਤਾਂ ਉੱਥੇ ਵੀ ਇਹ ਗੱਲ ਸਮਝਾਈ ਹੋਈ ਆ ਕਿ ਦੇਖ ਇਹਦੇ ਨਾਲ ਕੀ ਆ ਕਿ ਇਹਦੇ ਨਾਲ ਕੀ ਆ, ਉਹਦਾ ਜੋ ਹੈ ਹੈ ਇਹਦੇ ਨਾਲ ਤੈਨੂੰ ਵੀ ਲਾਭ ਮਿਲਣਾ, ਔਰ ਇਹ ਲਾਭ ਵੀ ਦੈਵੀ ਗੁਣਾਂ ਦਾ ਪ੍ਰਤੀਕ ਆ, ਲਖਾਇਕ ਆ।
ਠੀਕ
ਬਾਣੀ ਵੀ ਜਦੋਂ ਦੇਖੋ, ਜਦੋਂ ਨਾਮਦਾਨ ਦੀ ਗੱਲ ਕੀਤੀ ਹੋਈ ਆ, ਤਾਂ ਨਾਮਦਾਨ ਜਿਹੜਾ ਉਹ ਕੀ ਆ, ਇਹਨਾਂ ਗੁਣਾਂ ਦੇ ਰੂਪ ਵਿੱਚ ਹੀ ਆ।
ਠੀਕ
ਨਾਮਦਾਨ ਕੋਈ ਵੱਖਰੀ ਸ਼ੈ ਨਹੀਂ ਗੀ, ਉਹ ਇਹ ਗੁਣ ਹੀ ਨਾਮਦਾਨ ਆ। ਤਾਂ ਜਦੋਂ Guru ਸਾਹਿਬ ਜੀ ਪਾਵਨ ਬਾਣੀ ਫਰਮਾਨ ਕਰ ਰਹੇ ਆ, ਜਦੋਂ ਗੁਰੂ ਜੋਗੀ ਨਾਲ ਗੱਲ ਕਰਦੇ ਆ, ਜਿਹੜਾ ਕਿ ਬਾਹਰਲੇ ਜਿਹੜੇ ਚਿੰਨ੍ਹ ਆ, ਉਹ ਚਿੰਨ੍ਹਾਂ ਨੂੰ ਸਭ ਕੁਝ ਸਮਝੀ ਬੈਠਾ, ਅਸਲੀ ਜੋਗ ਸਮਝੀ ਬੈਠਾ, ਤਾਂ Guru ਸਾਹਿਬ ਨੂੰ ਕਹਿੰਦੇ ਆ, ਨਹੀਂ ਦੇਖ ਗੁਰ ਕਾ ਸ਼ਬਦ ਮਨੈ ਮੈਂ ਮੁੰਦਰਾ। ਕਹਿੰਦੇ ਮੈਂ ਵੀ ਚਿੰਨ੍ਹ ਧਾਰਨ ਮੁੰਦਰਾਂ ਪਾਈਆਂ ਹੋਈਆਂ, ਪਰ ਜਿਹੜੀਆਂ ਮੇਰੀਆਂ ਜਿਹੜੀਆਂ ਮੁੰਦਰਾਂ ਹੈਗੀਆਂ ਉਹ ਕਿਹੜੀਆਂ ਹੈਗੀਆਂ, ਉਹ ਮੈਂ ਕੰਨਾਂ 'ਚ ਨਹੀਂ ਪਾਈਆਂ ਹੋਈਆਂ, ਉਹ ਮੈਂ ਜਿਹੜਾ Guru ਦਾ ਸ਼ਬਦ ਆ, Guru ਦਾ ਉਪਦੇਸ਼ ਆ, ਬਚਨ ਆ, ਉਹ ਮੈਂ ਆਪਣੇ ਮਨ ਵਿੱਚ ਜਿਹੜਾ ਧਾਰਿਆ ਹੋਇਆ, ਔਰ ਇਹੀ ਮੇਰੀਆਂ ਮੁੰਦਰਾਂ ਹੈਗੀਆਂ। ਖਿੰਥਾ ਖਿਮਾ ਹੰਢਾਉ, ਔਰ ਖਿਮਾ ਵੀ ਖਿੰਥਾ ਪਹਿਨੀ ਹੋਈ ਆ, ਪਰ ਮੇਰੀ ਖਿੰਥਾ ਕਿਹੜੀ ਹੈਗੀ ਆ, ਖਿਮਾ।
ਠੀਕ ਖਿਮਾ।
ਖਿਮਾ ਜਿਹੜੀ ਆ ਇਹ ਮੈਂ ਜਿਹੜੀ ਆ ਉਹ ਧਾਰਨ ਕੀਤੀ ਹੋਈ ਆ, ਪਹਿਨੀ ਹੋਈ ਆ। ਔਰ Guru ਸਾਹਿਬ ਜਦੋਂ ਕਹਿੰਦੇ ਆ ਕਿ ਜਿਹੜੇ ਰੱਬ ਨਾਲ ਜੁੜੇ ਹੋਏ ਆ, ਉਹ ਜਿਹੜਾ ਜਿਸ ਧੰਨ ਦੀ ਆਪਾਂ ਪਹਿਲਾਂ ਗੱਲ ਕਰ ਚੁੱਕੇ ਆ, ਤਾਂ ਜਦੋਂ Guru ਸਾਹਿਬ ਕਹਿੰਦੇ ਆ ਕਿ ਰਾਮ ਰਵੰਤਾ ਜਾਣੀਐ ਇੱਕ ਮਾਈ ਭੋਗ ਕਰੇ, ਤਾਂ ਫਿਰ ਅੱਗੇ ਕਹਿੰਦੇ ਤਾਂ ਕਿ ਲੱਖਣ ਜਾਣੀਐ, ਕਿ ਜਿਹੜੇ ਸੱਚਮੁੱਚ ਉਹਦੇ ਨਾਲ ਜੁੜੇ ਹੋਏ ਆ, ਜਿਨ੍ਹਾਂ ਨੇ ਮਾਇਆ ਦੀ ਮਮਤਾ ਦਾ ਤਿਆਗ ਕਰ ਦਿੱਤਾ, ਉਹਨਾਂ ਮਨੁੱਖਾਂ ਦੇ ਲੱਛਣ ਕੀ ਆ? ਕਹਿੰਦੇ ਉਹ ਖਿਮਾ ਧਨ ਸੰਗ੍ਰਹਿ, ਕਿ ਉਹਨਾਂ ਜਿਹੜਾ ਖਿਮਾ ਰੂਪੀ ਧਨ ਆ ਉਹ ਇਹਨੂੰ ਇਕੱਠਾ ਕਰ ਰਹੇ ਆ।
ਉਹ ਇਕੱਠਾ ਇਕੱਠਾ ਕੀਤਾ।
ਮਤਲਬ ਇਹ ਨਾਮ ਧਨ ਦਾ ਇਹ ਖਿਮਾ ਇੱਕ ਬਹੁਤ ਵੱਡਾ ਜਿਹੜਾ ਉਹਦਾ ਰੂਪ ਆ।
ਠੀਕ
ਫਿਰ ਜਦੋਂ Guru ਸਾਹਿਬ ਕਹਿੰਦੇ ਆ ਕਿ ਜਿਹੜੇ ਸੱਚੇ ਇਨਸਾਨ ਆ, ਜਿਹੜੇ ਸੱਚਮੁੱਚ ਜਿਹੜੇ ਆ, ਉਹ ਜਦੋਂ ਇੱਕ ਪ੍ਰਥਾਸ਼ਾ ਕੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨਾਂ ਦਾ ਜਿਹੜਾ ਪਾਵਨ ਗੁਰਵਾਕ ਆ, ਉਹਦੇ ਜਦੋਂ ਇੱਕ ਜਿਹੜਾ ਸਹੀ ਅਰਥਾਂ ਵਿੱਚ ਜਿਹੜਾ ਤਿਲਕ ਜੰਜੂ ਦਾ ਧਾਰਨੀ ਆ, ਤਾਂ ਜਦੋਂ Guru ਸਾਹਿਬ ਨੂੰ ਕਹਿੰਦੇ ਆ ਕਿ ਦੇਖ ਸੱਚ ਵਰਤ, ਕਿ ਤੂੰ ਵਰਤ ਕਿਹੋ ਜਿਹਾ ਰੱਖ ਜਾਂ ਕਿਹੋ ਜਿਹਾ ਵਰਤ ਜਿਹੜਾ ਰੱਬ ਨਾਲ ਨੇੜਤਾ ਬਖਸ਼ਦਾ, ਤਾਂ ਕਹਿੰਦੇ ਆ ਸੱਚ ਵਰਤ ਸੰਤੋਖ ਤੀਰਥ, ਗਿਆਨ ਧਿਆਨ ਇਸ਼ਨਾਨ, ਦਇਆ ਦੇਵਤਾ ਖਿਮਾ ਜਪਮਾਲੀ।
ਹਾਂਜੀ। ਹਾਂ,
ਉਹ ਕਹਿੰਦੇ ਆ ਕਿ ਜਿਹੜਾ ਦੇਵਤਾ ਉਹ ਦਇਆ ਦਾ ਬਣਾ ਹੋਇਆ ਹੋਵੇ, ਔਰ ਜਿਹੜਾ ਤੇਰੀ ਜਪਮਾਲੀ ਮਾਲਾ ਹੈਗੀ ਆ, ਕਹਿੰਦੇ ਖਿਮਾ ਦੀ ਜਪਮਾਲੀ ਬਣਾ, ਉੱਦਾਂ ਦੀ ਭਾਵੇਂ ਜਿਸੇ ਮਰਜ਼ੀ ਜਪਮਾਲਾ ਮਾਲਾ ਫੜ ਲੈ, ਭਾਵੇਂ ਇੱਕ ਸੌ ਅੱਠ ਮਣਕੇ ਦੀ ਲੈ ਲੈ, ਭਾਵੇਂ ਹੋਰ ਵੱਧ ਲੈ ਲੈ, ਘੱਟ ਲੈ ਲੈ, ਭਾਵੇਂ ਰੁਦਰ ਦੀ ਲੈ ਲੈ, ਭਾਵੇਂ ਕਿਸੇ ਹੋਰ ਦੀ ਲੈ ਲੈ, ਉਸ ਮਾਲਾ ਨਾਲ ਕੁਝ ਨਹੀਂ ਹੋਣ ਲੱਗਾ।
ਹਾਂਜੀ,
ਜੇ ਤੇਰੇ ਕੋਲ ਖਿਮਾ ਦੀ ਮਾਲਾ ਨਹੀਂ ਤਾਂ ਕੋਈ ਹੋਰ ਮਾਲਾ ਨਾਲ ਉਹਦੇ ਮਣਕੇ ਘੁਮਾਉਣ ਨਾਲ, ਫੇਰਨ ਨਾਲ, ਠਾਹ ਮਣਕੇ ਦੇ ਮਣਕਾ ਮਾਰਨ ਨਾਲ ਤੂੰ ਰੱਬ ਦੀ ਨੇੜਤਾ ਪ੍ਰਾਪਤ ਨਹੀਂ ਕਰ ਸਕੇਗਾ। ਤੋ ਇਸ ਲਈ ਜਿਹੜਾ ਖਿਮਾ ਹੈਗੀ ਆ, ਇਹ ਜਿਹਨਾਂ ਕੋਲ ਜਿਹੜਾ ਜਿਹਨਾਂ ਮਨੁੱਖਾਂ ਕੋਲ ਖਿਮਾ ਦੀ ਜਪ ਮਾਲਿਆ ਤੇ ਮਾਨਸ ਪ੍ਰਧਾਨ, ਉਹ ਸ਼੍ਰੋਮਣੀ ਮਨੁੱਖ ਆ।
ਠੀਕ ਹੈ,
ਤੋ Gurbani ਵੀ ਜਿਹੜੀ ਆ, ਇਸ ਲਈ ਮਹਾਰਾਜ ਨੇ ਆਖਿਆ ਕਿ ਜ਼ਿਆਦਾਤਰ ਮਨੁੱਖ ਕਿਹੜੇ ਜਿਹੜੇ ਆ ਉਹ ਖਿਮਾ ਕਰਨ ਤੋਂ ਬਿਨਾਂ ਹੀ ਚਲੇ ਗਏ। ਮਹਾਰਾਜ ਦਾ ਪਾਵਨ ਫਰਮਾਉਣਾ, ਖਿਮਾ ਬਹੂਨੇ ਖੱਪ ਗਏ, ਖੂਨ ਲੱਖ ਅਸੰਖ, ਗਣਤ ਨਾ ਆਵੇ ਕਿਉ ਗਣੀ, ਖੱਪ ਖੱਪ ਮੂਹੇ ਬਸੰਖ। ਤੋ ਇਸ ਲਈ Gurbani ਤਾਂ ਦਇਆ ਧਰਮ ਜਿਹੜਾ ਉਹਦਾ ਦ੍ਰਿੜ ਕਰਾਇਆ ਹੋਇਆ, ਧੌਲ ਧਰਮ ਦਇਆ ਕਾ ਪੂਤ, ਤੋਂ ਜਿਹੜੇ ਖਿਮਾ ਨਾਲ ਹੀ ਪਹਿਲੋਂ ਜੁੜੇ ਹੋਏ ਆ, ਇਸ ਲਈ Gurbani ਵੀ ਤਾਂ ਇਹਦੀ ਬਹੁਤ ਹੀ ਮਹੱਤਤਾ।
ਬਹੁਤ ਵਧੀਆ, ਉਹ ਤਾਂ ਠੀਕ ਠੀਕ।
ਜੀ।
ਭਾਈ ਸਾਹਿਬ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਾਰਾ ਵਧੀਆ Gurbani ਦੇ ਪ੍ਰਮਾਣ ਤੋਂ ਸਾਨੂੰ ਦੱਸਿਆ ਕਿ Gurbani ਵਿੱਚ ਮਾਫੀ ਦਾ ਕੀ ਸਕੋਪ ਹੈ ਔਰ ਸਾਰਾ ਕੁਝ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਖਿਆਲ ਸਾਰੇ ਸਰੋਤਿਆਂ ਨੂੰ ਇਸ ਗੱਲ ਬਾਰੇ ਸਮਝ ਆ ਗਈ ਹੋਏਗੀ ਔਰ ਇਹਦੇ ਬਾਰੇ ਕਮੈਂਟਸ ਦਿਓ, ਲਾਈਕ ਕਰੋ, ਸ਼ੇਅਰ ਕਰੋ। ਸੋ ਭਾਈ ਸਾਹਿਬ, ਤੁਹਾਡਾ ਵੀ ਤੇ ਸਾਰੇ ਦੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।